ਸਤਿ ਸ਼੍ਰੀ ਅਕਾਲ, ਸਵਾਗਤ ਜੀ। ਅੱਜ ਦਾ ਖਾਸ ਪ੍ਰੋਗਰਾਮ ਹੈਗਾ ਡੈਡੀਕੇਟਿਡ Australia ਨੂੰ, Australia ਦੇ ਵਿੱਚ study visa, parents, tourist visa। ਬਹੁਤ ਹੀ ਪੁਰਾਣੀ ਤੇ ਨਾਮੀ ਕੰਪਨੀ ਨੈਵੀਗੇਟਰਸ ਤੋਂ ਸਾਡੇ ਨਾਲ ਵੀਨਾ ਗੋਇਲ ਜੀ ਨੇ। ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਸਤਿ ਸ਼੍ਰੀ
ਮੈਮ, ਅੱਜ ਕੱਲ੍ਹ ਬੜੀ ਐਡਵਰਟੀਜ਼ਮੈਂਟ ਆ ਰਹੀ ਹੈ Australia ਦੀ, ਬੜਾ ਬੱਚਾ ਜਿਹੜਾ ਹੈਗਾ ਕਨਫਿਊਜ਼ ਹੈ Australia ਨੂੰ ਲੈ ਕੇ। ਇਹ ਉਹਨੂੰ ਪਤਾ ਹੈ ਕਿ ਮੇਰੀਆਂ ਜਿਹੜੀਆਂ ਪੋਸੀਬਿਲਿਟੀਜ਼ ਨੇ ਬਹੁਤ ਨੇ, ਹੈ ਨਾ, ਇੱਕ ਸਹੀ ਵੇ ਜਿਹੜਾ ਹੈਗਾ ਉਹਨੂੰ ਨਹੀਂ ਲੱਭ ਪਾਉਂਦਾ। ਪਹਿਲਾ ਸਟੈਪ ਕੀ ਹੈ? Australia ਜਦੋਂ ਜਾਣਾ ਸੀ, ਪਹਿਲਾ ਸਟੈਪ ਕੀ ਕਰਨਾ ਚਾਹੀਦਾ ਬੱਚੇ ਨੂੰ?
ਸਭ ਤੋਂ ਪਹਿਲਾ ਸਟੈਪ ਰਣਵੀਰ ਜੀ, ਮੈਂ ਲਾਸਟ ਵੀਕ ਹੀ Australia ਤੋਂ ਆਈ ਹਾਂ ਫਰਾਈਡੇ ਨੂੰ। ਕਾਫੀ ਜ਼ਿਆਦਾ ਮੈਂ ਰਿਸਰਚ ਵੀ ਕੀਤੀ ਹੈ, ਯੂਨੀਵਰਸਿਟੀਆਂ ਵੀ ਗਈ ਹਾਂ। ਹਮੇਸ਼ਾ ਤੋਂ ਪਹਿਲਾ ਸਟੈਪ ਤਾਂ ਕਿਸੇ ਵੀ ਬੱਚੇ ਦਾ ਆਇਲਟਸ ਦਾ ਹੁੰਦਾ ਹੈ। ਹਰ ਯੂਨੀਵਰਸਿਟੀ ਦੀ ਆਪਣੀ ਰਿਕੁਆਇਰਮੈਂਟ ਹੈ, ਕਿਸੇ ਦੀ 6 ਬੈਂਡ, ਕਿਸੇ ਦੀ 6.5। ਐਡਵਾਈਜ਼ੇਬਲ ਇਹ ਹੈ ਕਿ ਬੱਚਾ 6 ਬੈਂਡ ਤੋਂ ਘੱਟ ਫਾਈਲ ਨਾ ਲਗਾਏ। ਜਿੱਦਾਂ ਹਮੇਸ਼ਾ ਹੀ ਹੁੰਦਾ ਹੈ ਕਿ 6 ਬੈਂਡ ਹੋਣ, 5.5 ਤੋਂ ਘੱਟ ਨਾ ਹੋਣ। ਚਲੋ ਕੋਈ ਯੂਨੀਵਰਸਿਟੀ 5 ਵਿੱਚ ਵੀ ਲੈ ਲੈਂਦੀ ਹੈ। ਇੱਕ ਸਾਲ ਤੋਂ ਜ਼ਿਆਦਾ ਗੈਪ ਨਾ ਹੋਏ, ਹੈ ਨਾ। ਜੇ ਗ੍ਰੈਜੂਏਸ਼ਨ ਦੇ ਬਾਅਦ ਦਾ ਗੈਪ ਤੇ 5 ਸਾਲ ਵੀ ਐਕਸੈਪਟ ਕਰਦੇ ਆ, ਜੋ ਜੈਨੂਇਨ ਵਰਕਿੰਗ ਐਕਸਪੀਰੀਅੰਸ ਹੈ, ਬੱਚੇ ਦੀ ਸੈਲਰੀ ਅਕਾਊਂਟ 'ਚ ਆ ਰਹੀ ਹੈ, ਸਾਰਾ ਕੁਛ ਹੈ, ਜਾਂ ਇਨਕਮ ਟੈਕਸ ਰਿਟਰਨ ਹੈ। ਮੇਨ ਇਹ ਹੈ ਉਹਦੇ ਜਿਹੜੇ ਹੁਣ ਤਾਂ ਯੂਨੀਵਰਸਿਟੀਆਂ ਜਿਹੜੀ ਪਹਿਲੇ 3 ਮਹੀਨੇ ਪੁਰਾਣੇ ਫੰਡ ਲੈਂਦੀਆਂ ਸੀ, ਹੁਣ 1.5 ਮਹੀਨੇ ਪੁਰਾਣੇ ਵੀ ਕਈ ਯੂਨੀਵਰਸਿਟੀਆਂ ਲੈਣ ਲੱਗੀਆਂ।
ਅੱਛਾ ਜੀ।
ਉਸ ਚੀਜ਼ ਨੂੰ ਲੈ ਕੇ ਥੋੜ੍ਹਾ ਜਿਹਾ ਫਲੈਕਸੀਬਿਲਟੀ ਆ ਗਈ ਹੈ, ਪਰ ਜਿਹੜੀ ਪਰਸੈਂਟੇਜ ਹੈ ਉਹ 60% ਔਨ ਐਨ ਐਵਰੇਜ ਚਾਹੀਦੀ ਹੈ। ਜਾਂ ਸਟੇਟ ਬੋਰਡ ਦੀ ਹੈ, ਪੰਜਾਬ ਬੋਰਡ ਦੀ ਹੈ, 65 ਤੋਂ 70% ਵੀ ਮੰਗਦੇ, ਪਰ ਕੁਛ ਯੂਨੀਵਰਸਿਟੀਆਂ ਫਲੈਕਸੀਬਲ ਹੈ ਔਰ ਉਹ ਜਿਹੜੇ ਆ ਤੁਹਾਡੇ 60% 'ਚ ਵੀ ਕਰ ਦਿੰਦੀਆਂ। ਮੇਨ ਜਿਹੜੀ ਤਿੰਨ ਚੀਜ਼ਾਂ, ਤੁਹਾਡਾ ਆਇਲਟਸ ਠੀਕ ਹੋਏ, ਗੈਪ ਬਹੁਤ ਜ਼ਿਆਦਾ ਨਾ ਹੋਏ, ਪਰਸੈਂਟੇਜ 60% ਤੋਂ ਘੱਟ ਨਾ ਹੋਏ, ਇਹ ਤਿੰਨ ਚੀਜ਼ਾਂ।
ਪਹਿਲਾ ਮੁੱਢਲਾ ਜਿਹੜਾ ਸਟੈਪ ਹੈਗਾ, ਵੀਨਾ ਜੀ ਨੇ ਦੱਸਿਆ ਹੋਇਆ ਕਿ ਆਇਲਟਸ ਗੁੱਡ ਹੋਣੀ ਚਾਹੀਦੀ ਹੈ, ਪਰਸੈਂਟੇਜ ਅੱਛੀ ਹੋਵੇ। ਪਰ ਮੈਮ, ਇੱਥੇ ਇੱਕ ਚੀਜ਼ ਜਿਹੜਾ ਹੈਗਾ, ਜਦੋਂ ਜੀਟੀ ਨੂੰ ਅਸੀਂ ਦੇਖਦੇ ਹੈਗੇ ਹਾਂ, ਜੀਟੀ ਦੇ ਕਿਹੜੇ ਕਿਹੜੇ ਪਹਿਲੂ ਨੇ ਫਸਟ ਸਟੈਪ ਦੇ ਵਿੱਚ?
ਮੇਨ ਤਾਂ ਇਹ ਗੈਪ ਨਹੀਂ ਹੋਣਾ ਚਾਹੀਦਾ।
ਅੱਛਾ, ਗੈਪ।
ਮੇਨ ਗੈਪ ਹੈ ਕਿ ਜੇ ਤੁਹਾਡੇ, ਹੈ ਨਾ, ਜੇ ਉਹਨਾਂ ਨੂੰ ਲੱਗਦਾ ਕਿ ਬੱਚਾ ਜੈਨੂਇਨ ਨਹੀਂ ਹੈ, ਕਿ ਇਹਦੀ ਇਨਕਮ ਠੀਕ ਨਹੀਂ ਹੈ, ਇਹਦਾ ਗੈਪ ਹੈ, ਜਾਂ ਇਹਦਾ ਮਤਲਬ SOP ਜਦ ਬੱਚਾ ਲਿਖਦਾ ਨਾ, ਤਾਂ SOP ਦੇ ਉੱਪਰ ਬੜਾ ਫੋਕਸ ਕਰਨਾ ਪੈਂਦਾ।
ਹੂੰ ਹੂੰ
ਜੇ SOP ਉਹਨੇ ਬੜੀ ਅੱਛੀ ਲਿਖਤੀ, ਕਿਉਂਕਿ ਕਾਲਜ ਦੇ ਵਿੱਚ ਬੱਚਾ ਨਹੀਂ ਬੈਠਾ, ਯੂਨੀਵਰਸਿਟੀ ਦੇ ਵਿੱਚ, ਉੱਥੇ ਉਹਦੀ ਜਿਹੜੀ ਸਟੇਟਮੈਂਟ ਆਫ ਪਰਪਸ ਆ ਉਹ ਬੋਲ ਰਹੀ ਹੈ। ਇੱਥੇ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਜਦ, ਲੇਕਿਨ ਮੈਂ ਤੁਹਾਡੇ ਨਾਲ ਗੱਲ ਨਹੀਂ ਕਰ ਰਹੀ, ਤਾਂ ਪੇਪਰ ਆਇਆ, ਉਹ ਪੇਪਰ ਦੇ ਬੇਸ 'ਤੇ ਤੁਸੀਂ ਕਰੋਗੇ ਕਿ ਬੱਚਾ ਚਾਹੇ 2 ਸਾਲ ਦਾ ਗੈਪ ਸੀ, ਕੋਈ ਜੈਨੂਇਨ ਰੀਜ਼ਨ ਹੈ, ਕੋਈ ਬੱਚੇ ਨੇ ਇੰਜੀਨੀਅਰਿੰਗ ਦੇ ਕੋਈ ਕੰਪੀਟੀਸ਼ਨ ਐਗਜ਼ਾਮ ਦਿੱਤੇ ਹੈ, ਕੋਈ ਮੈਡੀਕਲ ਦੇ ਕੰਪੀਟੀਸ਼ਨ, ਉਹ ਐਕਸੈਪਟ ਕਰਨਗੇ, ਪਰ ਉਹ ਲਿਖੇ, ਬਰਾਬਰ ਐਕਸਪਲੇਨ ਕਰੇ। ਜੇ ਉਹ ਚੀਜ਼ਾਂ ਨਹੀਂ ਹੁੰਦੀਆਂ, ਮਿਸਿੰਗ ਹੁੰਦੀਆਂ, ਫਿਰ ਜੀਟੀ ਦੀ ਪ੍ਰੋਬਲਮ ਸਿੰਪਲ ਐਪਲੀਕੇਸ਼ਨ 'ਚ ਵੀ ਆ ਸਕਦੀ ਹੈ, ਜੋ ਪ੍ਰੋਪਰ ਐਕਸਪਲੇਨ ਨਾ ਕਰੇ।
ਜੀ, ਦੋ ਬਹੁਤ ਵੱਡੇ ਮੁੱਦੇ Australia ਦੇ ਵਿੱਚ ਬੱਚਿਆਂ ਮੂਹਰੇ, ਵਿਚਾਰਿਆਂ ਮੂਹਰੇ ਖੜ੍ਹੇ ਰਹਿੰਦੇ ਨੇ ਜਦੋਂ ਵੀ ਉਹ ਅਪਲਾਈ ਕਰਦੇ ਨੇ, ਇੱਕ ਬੋਰਡ ਅਤੇ ਇੱਕ ਸਬਜੈਕਟਸ ਜਿਹੜੇ ਨੇ।
ਸੋ ਬੋਰਡ ਦਾ ਅੱਜ ਵੀ ਰੋਲ ਰਹੇਗਾ?
ਮੇਨ ਹੈ, ਮੇਨ ਹੈ।
ਰਹੇਗਾ, ਅੱਜ ਵੀ ਰਹੇਗਾ।
ਮੈਂ ਬੱਚੇ ਦੀ ਤਰਫ ਤੋਂ ਇੱਕ ਕੁਐਸਚਨ ਆਪ ਹੀ ਰਿਪਲਾਈ ਕਰਦੀ ਹਾਂ, ਆਪ ਹੀ ਕੁਐਸਚਨ ਕਰਦੀ ਹਾਂ। ਕਈ ਵਾਰੀ ਬੱਚੇ ਇਹ ਕਹਿੰਦੇ ਆ, ਕੰਪੈਰੀਜ਼ਨ ਕਰੋ ਮੈਡਮ, ਤੁਸੀਂ ਵਰਲਡ ਵਾਈਡ ਘੁੰਮਦੇ ਰਹਿੰਦੇ ਹੋ, Canada ਬੈਟਰ ਹੈ, Australia ਬੈਟਰ ਹੈ? ਇਹ ਚੀਜ਼ ਦਾ ਜਦ ਮੈਂ ਬਹੁਤ ਜ਼ਿਆਦਾ ਕੀ ਰਿਸਰਚ ਕੀਤੀ, ਮੈਨੂੰ ਅੱਛਾ ਲੱਗਿਆ ਕਈ ਚੀਜ਼ਾਂ ਤੋਂ। ਇੱਕ ਤੇ ਜਦ ਬੱਚਾ ਪਰ ਆਰ ਜਿਹੜਾ ਬੱਚਾ ਜਾ ਕੇ ਕੰਮ ਕਰਦਾ, ਕਿਉਂਕਿ ਜਦ ਬੱਚਾ ਉੱਥੇ ਪਹੁੰਚਦਾ, ਪਹੁੰਚਣ ਦੇ ਬਾਅਦ ਅਰਨ ਵਾਈਲ ਲਰਨ ਦਾ ਜਿਹੜਾ ਪਹਿਲਾ ਹੁੰਦਾ ਕਿ ਮੈਂ ਥੋੜ੍ਹਾ ਜਿਹਾ ਆਪ ਕੰਮ ਕਰਕੇ ਦੇਖਾਂ, ਕਿਉਂਕਿ ਉੱਥੇ ਹਰ ਕੰਟਰੀ ਨੇ ਅਲਾਓ ਵੀ ਕੀਤਾ ਕਿ ਬੱਚਾ ਲਿਵਿੰਗ ਐਕਸਪੈਂਸਿਸ ਆਪ ਕੱਢੇ। ਕਿਉਂ ਕੱਢੇ? ਕਿ ਉਹਨੂੰ ਪਤਾ ਚੱਲੇ ਕਿ ਪੈਸੇ ਦੀ ਵੈਲਿਊ ਕੀ ਹੁੰਦੀ ਹੈ। ਠੀਕ ਹੈ, ਇੱਥੇ ਜਿਹੜਾ ਹੈ ਮਿਨੀਮਮ 22-25 ਡਾਲਰ ਆ ਰਿਹਾ, ਜਦਕਿ Canada ਦੇ ਵਿੱਚ 10 12, ਮੈਕਸੀਮਮ ਕੋਈ ਸਟੇਟ 'ਚ 15 ਜਾ ਰਿਹਾ। ਉਹ ਚੀਜ਼ ਇੱਕ
ਉਹ ਵੀ ਸਟੂਡੈਂਟ ਨੂੰ ਤਾਂ ਵਿਚਾਰੇ ਨੂੰ ਦਿੰਦੇ ਨਹੀਂ ਨਾ, ਇੱਕ ਵੱਡੀ ਸਮੱਸਿਆ ਹੈ ਨਾ।
ਹਾਂ,
Canada ਦੇ ਵਿੱਚ ਐਕਸਪਲੋਇਟੇਸ਼ਨ ਹੀ ਬਹੁਤ ਹੈਗੀ ਹੈ।
ਇਸ ਕਰਕੇ ਇਹ ਚੀਜ਼ ਬਹੁਤ ਅੱਛੀ ਲੱਗੀ। ਦੂਜਾ, ਬੱਚਿਆਂ ਨੇ ਕੁਝ ਚੀਜ਼ਾਂ ਅਸੀਂ ਸ਼ਾਇਦ ਬਹੁਤ ਖੁੱਲ੍ਹ ਕੇ ਵੀ ਨਹੀਂ ਬੋਲ ਸਕਦੇ ਕਿ ਬੱਚਾ ਸੈਟਲਮੈਂਟ ਚਾਹੁੰਦਾ ਜਾਂ ਕੁਝ ਵੀ ਚਾਹੁੰਦਾ। ਕਈ ਬੱਚੇ ਜਿਹੜੇ IT ਦੇ ਉੱਪਰ ਪ੍ਰੋਗਰਾਮ ਕਰ ਰਹੇ ਆ, ਇੰਜੀਨੀਅਰਿੰਗ ਦੇ ਪ੍ਰੋਗਰਾਮ ਕਰ ਰਹੇ ਆ, ਉਹਨਾਂ ਦੇ ਵਾਸਤੇ ਬਹੁਤ ਅੱਛੀ ਓਪਰਚੁਨਿਟੀਜ਼ ਹੈ। ਹੁਣ ਦੇਖੋ, ਮੈਂ ਵੈਸਟਰਨ Australia ਪੂਰਾ ਵਨ ਵੀਕ ਲਗਾਇਆ ਇਸ ਟਾਈਮ। ਉੱਥੇ ਬੱਚਾ ਖਾਲੀ ਪੜ੍ਹੇ, ਹੈ ਨਾ, ਪੜ੍ਹ ਕੇ ਉਹਨਾਂ ਨੂੰ ਪੁਆਇੰਟਸ ਵੀ ਇਹਨਾਂ ਦੇ ਐਕਸਟਰਾ ਕਰਤੇ। ਇਹਨਾਂ ਦਾ ਜਿਹੜਾ ਆਲਮੋਸਟ 100% ਉਹਨਾਂ ਨੇ ਅਸ਼ੋਰ ਵੀ ਕਰਤਾ, ਸੱਤ ਬੈਂਡ ਈਚ ਲੈ ਕੇ ਆਓ, ਤੁਸੀਂ ਸਟੇਟ 'ਚ ਰਹਿ ਸਕਦੇ ਹੋ।
ਹੂੰ ਹੂੰ
ਮਤਲਬ ਇਹਨਾਂ ਨੇ ਔਰ ਇੱਕ ਦਿਨ ਦੇ ਵਿੱਚ 1000 ਬੱਚਾ ਵੈਸਟਰਨ Australia ਦੇ ਵਿੱਚ, ਜਿਸ ਦਿਨ ਇਹ ਰੂਲ ਅਨਾਉਂਸ ਹੋਇਆ, ਸ਼ਿਫਟ ਹੋਇਆ।
ਅੱਛਾ ਜੀ।
ਯੂਨੀਵਰਸਿਟੀਆਂ ਜੇ ਮੈਂ ਤਾਂ ਇਸ ਪ੍ਰੋਗਰਾਮ 'ਚ ਦਿਖਾ ਸਕਦੀ ਹਾਂ ਤੇ ਮੈਂ ਸੱਚੀ ਉਹ ਦਿਖਾਣਾ ਚਾਹੂੰਗੀ। ਯੂਨੀਵਰਸਿਟੀਆਂ ਇੰਨੀ ਕੁ ਟੈਕਨੋਲੋਜੀ ਉਹਨਾਂ ਦੀ ਹਾਈ ਹੈ ਕਿ ਮੇਰੇ ਖਿਆਲ ਆਪਣਾ 30-40 ਸਾਲ ਤੱਕ ਵੀ ਆਪਾਂ ਉਹ ਟੈਕਨੋਲੋਜੀ ਨਹੀਂ ਲਿਆ ਸਕਦੇ। ਕੋਈ ਵੀ ਪ੍ਰੋਗਰਾਮ ਬੱਚਾ, ਜਿੱਦਾਂ ਲੌਜਿਸਟਿਕ ਮੈਨੇਜਮੈਂਟ ਦਾ ਪ੍ਰੋਗਰਾਮ ਆ ਰਿਹਾ ਅੱਜ ਕੱਲ੍ਹ, ਟੱਚ ਸਕਰੀਨ ਦੇ ਚਾਰੋਂ ਪਾਸੇ ਵੱਡੇ ਵੱਡੇ ਕੰਪਿਊਟਰ ਸਾਰੇ ਵਾਲਸ 'ਤੇ ਲੱਗੇ ਹੋਏ ਆ।
ਅੱਛਾ ਜੀ।
ਠੀਕ ਹੈ, ਬੱਚਾ ਉੱਥੇ ਉਹ ਦੇਖ ਰਿਹਾ ਕਿਹੜੀ ਹਾਰਬਰ 'ਤੇ, ਕਿਹੜੇ ਕੰਟਰੀ ਦੇ ਵਿੱਚ ਕਿਹੜਾ ਸ਼ਿਪ ਖੜ੍ਹਿਆ।
ਅੱਛਾ ਜੀ।
ਠੀਕ ਹੈ, ਸਮਝੋ ਤਿੰਨ ਕੈਂਪ, ਹਾਂ, ਤਿੰਨ ਕੈਂਪਸ ਹੈ, ਤਿੰਨੋਂ ਆਨਲਾਈਨ ਇੱਕੋ ਟਾਈਮ ਇੱਕ ਟੀਚਰ ਦਾ ਉਹ ਸੁਣ ਸਕਦੇ ਆ।
ਸਟੇਟਸ ਚੈੱਕ ਕਰਦੇ ਨੇ ਜਿਹੜਾ ਹੈ।
ਲੈਕਚਰ ਹੋ ਰਿਹਾ ਜਾਂ ਕੋਈ ਪ੍ਰੈਜੈਂਟੇਸ਼ਨ ਹੋ ਰਹੀ ਹੈ। ਕੁਝ ਕੈਂਪਸ ਦੇ ਵਿੱਚ ਉਹਨਾਂ ਨੇ ਜਿਹੜੀ ਅਕਮੋਡੇਸ਼ਨ ਇੱਕ ਸਾਲ ਦੀ ਫ੍ਰੀ ਦਿੱਤੀ ਹੈ, ਕਿਸੇ ਕੈਂਪਸ 'ਚ 50% ਦਿੱਤੀ ਹੈ।
ਤੁਸੀਂ ਦੇਖੋ, ਸਿਡਨੀ, ਮੈਲਬਨ ਬਹੁਤ ਭੀੜ ਭਾੜ ਮਿਲੇਗੀ। ਵੈਸਟਰਨ Australia ਮੈਨੂੰ ਬਹੁਤ ਅੱਛਾ ਲੱਗਿਆ ਪਰਸਨਲ, ਜਿਹੜਾ ਮੇਰਾ ਆਪਣਾ ਰਹਿੰਦਾ, ਕਿਉਂਕਿ ਮੈਂ ਜਿਹੜੇ ਬੱਚੇ 15 ਸਾਲ ਪਹਿਲੇ ਵੀ ਭੇਜੇ ਸੀ, 18 ਸਾਲ ਪਹਿਲੇ ਵੀ ਭੇਜੇ ਸੀਗੇ, ਉਹ ਸਾਰੇ ਬੱਚੇ ਸੈਟਲਡ ਆ।
ਜੀ।
ਉਹਨਾਂ ਦੀ ਫੈਮਲੀਆਂ ਤੋਂ ਮਿਲ ਕੇ ਆਈ ਹਾਂ, ਬੱਚਿਆਂ ਤੋਂ ਮਿਲ ਕੇ ਆਈ ਹਾਂ। ਸਿਡਨੀ ਵੀ ਜਾਂਦੀ ਹਾਂ, ਮੈਲਬਨ ਵੀ। ਸਿਡਨੀ ਮੈਲਬਨ ਜਾਂਦੀ ਹਾਂ ਤਾਂ ਬੱਚੇ ਕਹਿੰਦੇ ਥੋੜ੍ਹੀ ਭੀੜ ਭਾੜ ਆ ਉੱਧਰ। ਥੋੜ੍ਹਾ ਜਿਹੜਾ ਬੱਚਾ ਥੋੜ੍ਹਾ ਘੱਟ ਭੀੜ ਭਾੜ ਪਸੰਦ ਕਰਦਾ, ਉਹਦੇ ਵਾਸਤੇ ਉਹ ਬਹੁਤ ਅੱਛੀ ਜਗ੍ਹਾ ਹੈ। ਗਰੋਥ ਓਪਰਚੁਨਿਟੀਜ਼ ਬਹੁਤ ਜ਼ਿਆਦਾ ਉਹਦੇ ਇਸ ਟਾਈਮ।
ਜੀ।
ਅਤੇ ਇਹ ਚੀਜ਼ਾਂ ਮੈਨੂੰ ਅੱਛੀ ਲੱਗੀਆਂ ਕਿ ਟੈਕਨੋਲੋਜੀ ਵਾਈਜ਼ ਮੰਨ ਲਓ ਇੱਕ ਬੱਚਾ ਪੜ੍ਹਨ ਜਾਂਦਾ, ਪੜ੍ਹਨ ਖਾਲੀ ਇਹ ਨਹੀਂ ਕਿ ਉਹ ਪੈਸੇ ਸਿੱਟਣ ਜਾ ਰਿਹਾ ਕਿ ਕਿਸੇ 8-10 ਹਜ਼ਾਰ ਡਾਲਰ ਦੇ ਕਾਲਜ 'ਚ ਐਡਮਿਸ਼ਨ ਲੈ ਲਈ ਅਤੇ ਬਾਅਦ ਦੇ ਵਿੱਚ ਉਹਦਾ ਕੋਈ ਕੈਰੀਅਰ ਨਹੀਂ ਹੈ।
ਹੂੰ
ਜਦ ਤੁਸੀਂ ਸਕਾਲਰਸ਼ਿਪ ਲੈ ਕੇ 20-22 ਹਜ਼ਾਰ ਡਾਲਰ ਫੀਸ ਲਗਾ ਰਹੇ ਹੋ ਔਰ ਤੁਹਾਨੂੰ 3 ਸਾਲ ਬਾਅਦ ਪੂਰਾ ਕੈਰੀਅਰ ਤੁਹਾਡਾ ਉਸੇ ਬੇਸ 'ਤੇ ਹੈ, ਤਾਂ ਤੁਸੀਂ ਕਿਸ ਚੀਜ਼ ਨੂੰ ਪ੍ਰੈਫਰ ਕਰੋਗੇ?
ਬਿਲਕੁਲ ਠੀਕ।
ਟੈਕਨੋਲੋਜੀ ਇੰਨੀ ਜ਼ਿਆਦਾ ਹੈ, ਤੁਸੀਂ ਉਹ ਟੈਕਨੋਲੋਜੀ ਜਦ ਲੈ ਲਈ, ਪੜ੍ਹ ਲਈ, ਤਾਂ ਮੇਰੇ ਖਿਆਲ ਅੱਗੇ ਆਉਣ ਵਾਲੇ 25-30 ਸਾਲ 'ਚ ਤੁਸੀਂ ਮਾਰ ਨਹੀਂ ਖਾਂਦੇ। ਇਹ ਜਿਹੜੇ 5-7, 10 ਹਜ਼ਾਰ ਵਾਲੇ ਡਾਲਰ ਵਾਲੇ ਕਾਲਜ ਹੈ ਨਾ, ਇਹਦੇ ਵਿੱਚ ਤਾਂ ਬੱਚਾ ਬਾਅਦ 'ਚ ਰਿਫਿਊਜ਼ ਹੀ ਰਹੇਗਾ।
ਹੂੰ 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 ਅੱਛਾ, ਜਿਵੇਂ ਇੱਕ ਕੁਐਸਚਨ ਡਾਊਟਫੁਲ ਹਰ ਬੱਚੇ ਲਈ ਰਹਿੰਦਾ, ਕੁਐਸਚਨ ਨਹੀਂ, ਇਹ ਇੱਕ ਪੇਚੀਦਾ ਜਾਂ ਇੱਕ ਰਾਹ ਹੈ। ਬੱਚਾ ਇੱਥੋਂ ਚਲਿਆ ਜਾਂਦਾ ਹੈ, ਬੜੀਆਂ ਰਾਏ ਉਹਨਾਂ ਨੂੰ ਉੱਥੇ ਮਿਲਦੀਆਂ ਜੀ, ਇਹ ਤਾਂ ਤੁਸੀਂ ਕਾਲਜ ਗਲਤ ਲੈ ਲਿਆ, ਕੋਰਸ ਗਲਤ ਲੈ ਲਿਆ ਨਾ, ਚੇਂਜ ਕਰ ਲਿਆ। ਕਰਦੇ ਵੀ ਨੇ ਬੱਚੇ, ਸੱਚ ਹੈ ਇਹ। ਬੜਾ ਕਨਫਿਊਜ਼ ਹੁੰਦਾ, ਆਪਣੇ ਏਜੰਟਸ ਨੂੰ ਉਲਾਂਭਾ ਦਿੰਦਾ ਜੀ ਤੁਸੀਂ ਮੈਨੂੰ PR ਵਾਲੇ ਕੋਰਸ ਦੇ ਵਿੱਚ ਨਹੀਂ ਭੇਜਿਆ। ਜਿਹੜੀ PR ਦੀ ਪਾਲਿਸੀ ਹੈਗੀ ਹੈ, ਇਹਨੂੰ ਜਾਣਨ ਦਾ ਸਹੀ ਤਰੀਕਾ ਕੀ ਹੈ Australia ਦੇ ਵਿੱਚ? ਹਰ ਬੱਚਾ ਡਾਊਟਫੁਲ ਤਰੀਕੇ ਨਾਲ ਜਾਂਦਾ।
ਕੋਈ ਡਾਊਟਫੁਲ ਨਹੀਂ ਹੈ, ਹਰ 6 ਮਹੀਨੇ ਵਿੱਚ ਚੇਂਜ ਹੁੰਦੀ ਹੈ ਰਣਵੀਰ ਜੀ ਪਾਲਿਸੀ। ਜਿਹੜਾ
ਮੈਂ ਕਹਿ ਰਿਹਾ ਨਾ ਕਿ ਬੱਚੇ ਨੂੰ ਡਰ ਨਹੀਂ ਰਹਿੰਦਾ ਇਸ ਚੀਜ਼ ਦਾ ਕਿ ਮੈਂ ਪੜ੍ਹ ਕੇ ਨਿਕਲਣਾ, ਉਦੋਂ ਤੱਕ ਇਹ ਮੇਰਾ ਕੋਰਸ ਬਾਹਰ ਹੋ ਜਾਣਾ?
ਤਾਂ ਫਿਰ ਤੇ ਹਮੇਸ਼ਾ ਡਰੀ ਜਾਏਗਾ, ਕਿਧਰੇ ਵੀ ਨਹੀਂ ਹੋ ਸਕਦੀ ਪੀ।
ਹੂੰ
ਮੇਨਲੀ ਹੈ ਬੱਚਾ ਪੜ੍ਹਾਈ 'ਤੇ ਫੋਕਸ ਕਰੇ। ਜਦ ਜਿਹੜਾ ਬੱਚਾ ਪੜ੍ਹਾਈ 'ਤੇ ਫੋਕਸ ਕਰ ਰਿਹਾ, ਤੁਸੀਂ ਉਹ ਰਣਵੀਰ ਜੀ, ਜਦ ਤੁਹਾਡੇ ਕੋਲ 10 ਬੰਦੇ ਕੰਮ ਕਰ ਰਹੇ ਆ, ਜਿਹੜੇ ਦੋ ਬੰਦੇ ਚੰਗੇ ਕੰਮ ਕਰ ਰਹੇ, ਕੀ ਉਹਨਾਂ ਨੂੰ ਛੋੜੋਗੇ?
ਹੂੰ
ਨਹੀਂ ਛੋੜੋਗੇ। ਇੱਦਾਂ ਹੀ ਇਹ ਜਿਹੜੇ ਬੱਚੇ ਕੰਮ ਕਰ ਰਹੇ ਆ, ਸਮਝੋ ਪਾਰਟ ਟਾਈਮ ਕੰਮ ਕਰ ਰਹੇ ਆ ਜਾਂ ਇੰਟਰਨਸ਼ਿਪ ਮਿਲੀ ਆ, ਉਹਦੇ ਵਿੱਚ ਵਧੀਆ ਪਰਫੋਰਮ ਕਰ ਰਹੇ ਆ, ਜੋਬ ਆਫਰ ਲੈਟਰ ਵੀ ਮਿਲੇਗੀ ਔਰ ਉਹਨਾਂ ਨੂੰ ਸੈਟਲਮੈਂਟ ਵੀ ਮਿਲੇਗੀ।
ਹੂੰ
ਪਰ ਜਿਹੜੇ ਬੱਚੇ ਬਿਲਕੁਲ, ਪ੍ਰੋਬਲਮ ਕੀ ਹੋ ਰਹੀ ਹੈ, ਜਿਹੜੀ ਮੇਰੀ ਉੱਥੇ ਗੱਲ ਹੋਈ ਯੂਨੀਵਰਸਿਟੀਜ਼ ਦੇ ਜਿਹੜੇ ਹੈਡਸ ਸੀਗੇ, ਉਹਨਾਂ ਦੇ ਨਾਲ ਮੈंने ਪਰਸਨਲ ਮੀਟਿੰਗ ਕੀਤੀ ਹੈ, ਕਹਿੰਦੇ ਇੰਨੀ ਕੁਆਲਿਟੀ ਇਹਨਾਂ ਦਿਨਾਂ 'ਚ ਡਾਊਨ ਹੋ ਗਈ ਹੈ ਕਿ ਸਾਨੂੰ ਵੀ ਮਜ਼ਾ ਨਹੀਂ ਆ ਰਿਹਾ।
ਹੂੰ
ਕਹਿੰਦੇ ਜਿਹੜਾ ਬੱਚਾ ਪੜ੍ਹਨ ਵਾਲਾ ਉਹਨੂੰ, ਉਹ ਲਾਇਰ ਹੈ ਆਪ, ਜਿਨ੍ਹਾਂ ਦੇ ਨਾਲ ਮੇਰੀ ਗੱਲਾਂ ਹੋਈ, ਕਹਿੰਦੇ ਕਿ ਉਹਨਾਂ ਨੂੰ ਕਿਸੇ ਚੀਜ਼ ਤੋਂ ਕੋਈ ਡਰਨ ਦੀ ਲੋੜ ਨਹੀਂ ਹੈ।
ਹੂੰ ਜੀ।
ਪਰ ਜਿਹੜੇ ਬੱਚੇ ਇਹ PR ਦੇ ਚੱਕਰ 'ਚ ਕੋਰਸ ਚੇਂਜ ਕਰਦੇ ਨਾ, ਉਹ ਸਾਰੀ ਜ਼ਿੰਦਗੀ ਨਾ PR ਲੈ ਸਕਦੇ, ਨਾ ਪੜ੍ਹ ਸਕਦੇ।
ਹੂੰ
ਤੁਸੀਂ ਦੇਖੋ, ਹੁਣ ਕੱਲ੍ਹ ਮੇਰੇ ਆਫਿਸ 'ਚ ਕੋਈ ਬੈਠਿਆ ਇੱਕ ਐਗਜ਼ਾਮਪਲ ਦੇ ਰਿਹਾ ਸੀ, ਕਹਿੰਦੇ UK ਦੇ ਵਿੱਚ ਪੜ੍ਹ ਰਿਹਾ ਸੀਗਾ ਔਰ ਕੋਈ ਟੋਪ ਕਲਾਸ ਯੂਨੀਵਰਸਿਟੀ ਸੀ, ਉਹਦੇ ਵਿੱਚ ਉਹਨਾਂ ਨੇ ਉਹਨੂੰ ਫ੍ਰੀ PhD ਦੀ ਸਕਾਲਰਸ਼ਿਪ ਦੇ ਦਿੱਤੀ, ਉਹਨੂੰ ਜੋਬ ਵੀ ਦੇ ਰਹੇ ਸੀ, PR ਵੀ ਦੇ ਰਹੇ ਸੀਗੇ।
ਯਾਨੀ ਕਿ ਸਭ ਤੋਂ ਮੇਨ ਜਿਹੜਾ ਮੁੱਦਾ ਹੈਗਾ।
ਫਿਰ ਉਹਨਾਂ ਨੇ ਜਿਹੜਾ ਆਪਣਾ ਜ਼ਿਊਰਿਚ ਦੇ ਵਿੱਚ, ਸਵਿਟਜ਼ਰਲੈਂਡ 'ਚ ਉਹਨੂੰ ਕੋਈ ਅੱਛਾ ਕੋਰਸ ਮਿਲਿਆ, ਉਹਦੇ ਵਿੱਚ PhD ਕਰਨੀ ਸੀ, ਉੱਥੇ ਬੱਚਾ ਚਲਿਆ ਗਿਆ। ਇਹਨਾਂ ਬੱਚਿਆਂ ਨੂੰ ਕਦੀ ਜ਼ਿੰਦਗੀ 'ਚ ਕਮੀ ਨਹੀਂ ਪਏਗੀ, ਨਾ ਕੋਈ PR ਦੀ ਕਮੀ ਪਏਗੀ, ਨਾ ਕੋਈ ਇਨਕਮ ਦੀ ਕਮੀ ਪਏਗੀ। ਜਿਹੜਾ ਬੱਚਾ ਭੱਜਦਾ ਹੈ ਨਾ PR ਦੇ ਪਿੱਛੇ, ਉਹਨੂੰ ਹਮੇਸ਼ਾ ਪ੍ਰੋਬਲਮ ਹੋਏਗੀ ਹੋਏਗੀ। ਉਹ ਬਿਲਕੁਲ ਡਾਊਟ 'ਚ ਰਹੇਗਾ, ਮਿਲ ਗਈ 50%, ਨਹੀਂ ਮਿਲੀ MRT ਦੇ ਵਿੱਚ ਜਾਂ ਉਹ ਚੀਜ਼ਾਂ ਦੇ ਵਿੱਚ ਬੱਚੇ ਆਪਣੇ ਕੈਰੀਅਰ ਖਰਾਬ ਕਰ ਲੈਂਦੇ।
ਜੀ, ਸੋ ਬੱਚਿਆਂ ਲਈ ਪਹਿਲਾ ਸਟੈਪ ਹੋ ਜਾਂਦਾ ਜੀ ਕਿ ਆਪਣੀਆਂ ਜਿਹੜੀਆਂ ਬੇਸਿਕ ਰਿਕੁਆਇਰਮੈਂਟਸ ਨੇ, ਜਿਹਦੇ ਵਿੱਚ ਆਇਲਸ ਆ ਗਿਆ, ਪਰਸੈਂਟੇਜ ਆ ਗਈ ਹੈ, ਗੈਪ ਨਾ ਹੋਣਾ, ਫਾਈਨਾਂਸ ਦੇ ਹਾਲਾਤ ਬਿਲਕੁਲ ਠੀਕ ਹੋਣੇ। ਜਦੋਂ ਇਹ ਆਧਾਰ 'ਤੇ ਵੀਜ਼ਾ ਤੁਹਾਡਾ ਲੱਗ ਜਾਂਦਾ ਹੈਗਾ, ਤੁਸੀਂ ਉੱਥੇ ਜਾਂਦੇ ਹੋ, ਤਾਂ ਪਹਿਲਾ ਸਟੈਪ ਤੁਹਾਡਾ ਹੈਗਾ ਸਹੀ ਤਰੀਕੇ ਨਾਲ ਪੜ੍ਹਾਈ ਕਰਨਾ। ਮੈਮ, ਕੁਛ ਇਹ ਕੌਣ ਗਾਈਡ ਕਰੇਗਾ ਕਿ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਉਹ ਸੇਮ ਫੀਲਡ ਦਾ ਹੋਣਾ ਚਾਹੀਦਾ ਹੈਗਾ, ਜੋ ਤੁਸੀਂ ਕੰਮ ਕਰ ਰਹੇ ਹੋ ਪੱਕੇ 'ਚ ਹੋਵੇ ਜਾਂ ਕੱਚੇ 'ਚ ਹੋਵੇ? ਕਈ ਵਾਰੀ ਬੱਚਾ ਨਾ 2 ਸਾਲ ਬਾਅਦ ਲਾਇਰ ਕੋਲ ਜਾਂਦਾ ਹੈਗਾ, ਲਾਇਰ ਵੀ ਅੱਗੋਂ ਫਿਰ ਤੁਸੀਂ ਇਹ ਨਹੀਂ ਕੀਤਾ, ਸਟਾਰਟਿੰਗ 'ਚ ਇਹ ਨਹੀਂ ਕੀਤਾ। ਕੀ ਇਹ ਜਿਹੜੀ ਕਾਉਂਸਲਿੰਗ ਹੈਗੀ ਇੱਥੋਂ ਨਹੀਂ ਹੋ ਸਕਦੀ ਇੰਡੀਆ ਤੋਂ ਬੱਚੇ ਦੀ?
ਦੇਖੋ, ਬੱਚੇ ਦੀ ਪੂਰੀ 100% ਕਾਉਂਸਲਿੰਗ ਕਰਕੇ ਭੇਜਦੇ ਹਾਂ। ਉੱਥੇ ਜਾ ਕੇ ਪ੍ਰੋਬਲਮ ਕੀ ਹੈ, ਛੋਟੇ ਛੋਟੇ ਏਜੰਟਾਂ ਦੇ ਚੱਕਰ 'ਚ ਫਸ ਜਾਂਦੇ ਆ, ਫਰੈਂਡਸ ਹੀ ਏਜੰਟ ਬਣੇ ਹੁੰਦੇ ਇਹਨਾਂ ਦੇ।
ਹੂੰ ਹੂੰ
ਉੱਥੇ ਬੱਚੇ ਆਪਣਾ ਖਰਾਬ ਕਰ ਲੈਂਦੇ ਕਿ ਕੰਮ ਜ਼ਿਆਦਾ ਮਿਲ ਗਿਆ, ਕਿਸੇ ਯੂਨੀਵਰਸਿਟੀ ਤੋਂ ਕਾਲਜ ਚਲੇ ਗਏ, ਫਿਰ ਕਾਲਜ ਤੋਂ ਯੂਨੀਵਰਸਿਟੀ ਜਾਂਦੇ ਆ। ਮਤਲਬ ਜਿਹੜਾ ਪ੍ਰੋਸੈਸ ਇਹਨਾਂ ਦਾ 3-4 ਸਾਲ 'ਚ ਹੋਣਾ ਪੜ੍ਹਾਈ, ਮਤਲਬ ਟੋਟਲ ਪੜ੍ਹਾਈ ਮਿਲਾ ਕੇ, ਸਾਰਾ ਮਿਲਾ ਕੇ, ਉਹ 8-8, 10-10 ਸਾਲ ਦਾ ਵੀ ਇਹਨਾਂ ਦਾ ਨਿਕਲ ਜਾਂਦਾ ਹੈ।
ਜੀ।
ਰੀਜ਼ਨ ਫਿਰ ਉਹ ਕਰਦੇ ਆ ਨਹੀਂ। ਔਰ ਮੈਂ ਹੁਣ ਜਦ ਉੱਥੇ ਸੀਗੇ, ਬੱਚਿਆਂ ਨਾਲ ਗੱਲ ਕੀਤੀ, ਬਾਈ ਚਾਂਸ ਹੀ ਮੈਂ ਮੈਲਬਰਨ ਦੇ ਵਿੱਚ ਮਾਰਕੀਟ ਦੇ ਵਿੱਚ, CBD ਵਿੱਚ ਅਸੀਂ ਜਾ ਰਹੇ ਸੀਗੇ ਕਿਸੇ ਕੰਮ ਤੋਂ, ਤੇ ਮੇਰੇ ਕੁਝ ਪੁਰਾਣੇ ਸਟੂਡੈਂਟ ਉੱਥੇ ਘੁੰਮ ਰਹੇ ਸੀਗੇ ਔਰ ਆ ਕੇ ਮਿਲੇ, ਫਿਰ ਅੱਛਾ ਲੱਗਿਆ। ਤੇ ਮੈਂ ਉਹ ਨਾ ਉਸ time by chance Western Australia ਤੋਂ ਸ਼ਿਫਟ ਹੋਏ ਸੀਗੇ। ਉਹ ਵੈਸਟਰਨ Australia ਦੀ ਪਾਲਿਸੀਜ਼ 3 ਕੁ ਮਹੀਨੇ ਪਹਿਲੇ ਆਈਆਂ। ਕਹਿੰਦੇ, ਮੈਡਮ, ਬਹੁਤ ਬੜੀ ਗਲਤੀ ਹੋਈ ਸਾਡੀ।
ਹੂੰ
ਦੂਜੇ ਬੱਚੇ, ਮੈਂ ਕਿਹਾ, ਬੱਚੇ ਤੁਸੀਂ ਕੀ ਵਧੀਆ ਰਿਹਾ, ਕੀ ਗਲਤ ਰਿਹਾ, ਕਈਆਂ ਨੂੰ ਪੁੱਛਿਆ। ਕਹਿੰਦੇ, ਮੈਡਮ, ਜਿਹੜੇ ਸਭ ਤੋਂ ਜ਼ਿਆਦਾ ਗਲਤ ਹੁੰਦਾ ਨਾ, ਬੱਚਾ ਇੱਥੇ ਆ ਕੇ ਜਿਹੜੇ ਚੇਂਜ ਕਰ ਲੈਂਦੇ ਆ ਨਾ, ਉਹ ਬਾਅਦ 'ਚ ਸਮਝ ਆਉਂਦੀ ਹੈ ਕਿ ਅਸੀਂ ਬਹੁਤ ਬੜਾ ਗਲਤ ਸਟੈਪ ਚੱਕਿਆ।
ਹੂੰ
ਇਹ ਜਿਹੜੀ ਚੀਜ਼ਾਂ ਦੀ ਜਦ ਤੱਕ ਸਮਝ ਆਉਂਦੀ ਹੈ ਨਾ, ਜਦ ਤੱਕ ਉਹਨਾਂ ਦੇ ਹੱਥੋਂ ਬਹੁਤ ਕੁਝ ਨਿਕਲ ਚੁੱਕਿਆ ਹੁੰਦਾ ਹੈ। ਤੇ ਆਪਣੀ ਪੜ੍ਹਾਈ ਤੇ, ਹਾਂ ਬਿਲਕੁਲ, ਜਿਹੜੇ ਅੱਜ ਦੇ ਦਿਨ ਹੈ, ਜਿੰਨਾ ਮੈਂ ਰਿਜ਼ਲਟ, ਮੈਂ ਵੀ ਅੱਜ ਕੰਮ ਕਰਦੇ ਦੇਖੋ 21 ਸਾਲ ਹੋ ਗਏ ਹੋਏ ਆ, ਜਿਹੜੀ ਕੁਆਲਿਟੀ ਪਹਿਲੇ ਸੀ ਉਹ ਖਤਮ ਹੋ ਰਹੀ ਹੈ, ਕਿਉਂਕਿ ਹਰ ਚੀਜ਼ ਈਜ਼ੀ, ਜਦ ਈਜ਼ੀ ਬੱਚਾ ਲਏਗਾ ਨਾ ਤੇ ਨੈਚੁਰਲ ਜਿਹੜੇ ਇੱਕ ਪੜ੍ਹਾਈ ਦਾ ਫੋਕਸਡ ਬੱਚਾ ਹੈ ਨਾ, ਉਹਨੂੰ ਐਵਰੇਜ ਬੱਚੇ ਵੀ ਹੁੰਦੇ, ਮੈਂ ਨਹੀਂ ਕਹਿੰਦੀ ਕਿ ਹਰ ਬੱਚਾ 80% ਵਾਲਾ ਹੁੰਦਾ ਜਾਂ 90% ਵਾਲਾ।
ਹੂੰ ਸਹੀ ਗਾਈਡੈਂਸ ਨਹੀਂ ਹੈ। ਹੂੰ ਹੂੰ ਹੂੰ
ਸਾਡੀ ਕੰਪਨੀ ਦੀ ਇੱਕ ਪਾਲਿਸੀ ਹੈ ਕਿ ਜਿਹੜਾ ਬੱਚਾ 90% ਵਾਲਾ, 80% ਵਾਲਾ, ਉਹਨੂੰ ਅਸੀਂ ਹਾਈ ਐਂਡ ਯੂਨੀਵਰਸਿਟੀ ਦਿੰਦੇ ਹਾਂ।
ਹੂੰ
ਜਿਹੜਾ ਬੱਚਾ 60, 65% ਵਾਲਾ ਐਵਰੇਜ ਬੱਚਾ, ਉਹਨੂੰ ਅਸੀਂ ਮੀਡੀਓਕਰ ਯੂਨੀਵਰਸਿਟੀ ਦਿੰਦੇ ਹਾਂ ਤੇ ਉਹਨੂੰ ਪ੍ਰੈਸ਼ਰ ਘੱਟ ਹੁੰਦਾ।
ਹੂੰ
ਪਰ ਜੇ ਉਹ ਬੱਚਾ ਬਿਲਕੁਲ ਹੀ ਨੀਚੇ ਵਾਲੀ ਯੂਨੀਵਰਸਿਟੀ 'ਚ, ਕਾਲਜ 'ਚ ਚਲਾ ਜਾਏਗਾ ਤਾਂ ਉਹਦਾ ਕੀ ਬਣਨਾ?
ਤੇ ਇਸ ਕਰਕੇ ਬੱਚੇ ਨੂੰ ਫੋਕਸ ਤੇ ਹੋਣਾ ਹੀ ਪਏਗਾ। ਜੋ ਇੱਥੇ ਵੀ ਰਹੇਗਾ ਬੱਚਾ, ਪਲੱਸ 2 ਦੇ ਬਾਅਦ ਜਾ ਰਿਹਾ ਤਾਂ ਗ੍ਰੈਜੂਏਸ਼ਨ ਕਰੇਗਾ ਹੀ ਕਰੇਗਾ ਇੱਥੇ।
ਹੂੰ
ਗ੍ਰੈਜੂਏਸ਼ਨ ਕੀਤੀ ਹੈ, ਮਾਸਟਰਸ 'ਚ ਜਾ ਰਿਹਾ ਤੇ ਕੁਝ ਟਾਈਮ ਕੱਢੇਗਾ, ਕੁਝ ਮਾਸਟਰਸ ਕਰੇਗਾ, ਕੁਝ ਕੰਮ ਕਰੇਗਾ। ਇੱਦਾਂ ਹੀ ਲਾਈਫ ਚੱਲਦੀ ਹੈ। ਇਹ ਲਾਈਫ ਦਾ ਪ੍ਰਿੰਸੀਪਲ ਹੈ and we have to accept that.
ਜੀ। ਅੱਛਾ ਮੈਮ, ਇਸ ਤੋਂ ਇਲਾਵਾ ਕਈ ਬੱਚੇ ਜਦੋਂ ਚਲੇ ਜਾਂਦੇ ਨੇ, ਫਿਰ ਮਾਂ ਪਿਓ ਨੂੰ ਬੁਲਾਉਣਾ ਜਾਂ ਸਪਾਊਸ ਕੇਸਾਂ ਨੂੰ ਬੁਲਾਉਣਾ, ਫਿਰ ਸਿਲਸਿਲਾ ਜਿਹੜਾ ਹੈਗਾ ਸ਼ੁਰੂ ਹੋ ਜਾਂਦਾ ਹੈਗਾ। ਕਿੰਨਾ ਵੀਜ਼ਾ ਮਿਲੇਗਾ ਮਾਂ ਪਿਓ ਨੂੰ ਜਦੋਂ ਜਾਣਾ ਹੈ, ਕਿੰਨਾ ਟਾਈਮ ਸਟੇ ਕਰ ਸਕਦਾ ਔਰ ਕੀ ਕੀ ਰਿਕੁਆਇਰਮੈਂਟ ਰਹੇਗੀ?
ਮਾਂ ਪਿਓ ਨੂੰ ਚਾਹੇ ਨਾਲ ਹੀ ਜਿੱਦਾਂ ਵੀਜ਼ਾ ਆਉਂਦਾ, ਉਹਦੇ ਬਾਅਦ ਥੋੜ੍ਹੇ ਟਾਈਮ ਬਾਅਦ ਉਹ, ਕਿਉਂਕਿ ਉਹ ਵੀ ਬੱਚੇ ਨੂੰ ਮਿਲਣਾ ਚਾਹੁੰਦੇ ਕਿ ਇਮੋਸ਼ਨਲ ਅਟੈਚਮੈਂਟ ਹੁੰਦਾ। ਅੰਬੈਸੀ ਬਿਲਕੁਲ ਮਨਾ ਨਹੀਂ ਕਰਦੀ ਹੈ, ਨੈਚੁਰਲ ਉਹਨਾਂ ਦਾ ਪ੍ਰੋਫਾਈਲ ਦੇਖਣਗੇ।
ਹੂੰ ਹੂੰ
ਬਾਕੀ ਵੀਜ਼ਾ ਦੀ ਐਜ਼ ਸੱਚ ਕੋਈ ਪ੍ਰੋਬਲਮ ਨਹੀਂ ਹੈ ਔਰ ਸਾਡੀ ਕੰਪਨੀ ਤੇ ਪੇਰੈਂਟਸ ਤੋਂ ਕੋਈ ਚਾਰਜ ਵੀ ਨਹੀਂ ਕਰਦੀ ਹੈ।
ਅੱਛਾ।
ਅਸੀਂ ਕੋਈ ਚਾਰਜ ਨਹੀਂ ਕਰਦੇ ਪੇਰੈਂਟਸ ਨੂੰ, ਐਕਸਟਰਾ ਫੈਸਿਲਿਟੀ ਅਸੀਂ ਦਿੰਦੇ ਹਾਂ ਪੇਰੈਂਟਸ ਨੂੰ।
ਹੂੰ ਹੂੰ ਅੱਛਾ, ਇਹਦੇ ਵਿੱਚ ਕੁਝ ਖਾਸ ਮਾਂ ਪਿਓ ਨੂੰ ਤਿਆਰੀ ਕਰਨੀ ਚਾਹੀਦੀ ਹੈ ਕੋਈ ਫੰਡਾਂ ਦੀ ਜਾਂ ਕੁਝ ਕੀ ਕੀ ਚਾਹੀਦਾ?
ਨੈਚੁਰਲ ਹੈ ਕਿ ਥੋੜ੍ਹਾ ਬਹੁਤ ਤੇ ਉਹ ਦਿਖਾਣਗੇ ਹੀ ਨਾ ਕਿ ਬੱਚੇ ਕੋਲ ਜਾ ਰਹੇ ਹੈ, ਬੱਚਾ ਤਾਂ ਪੜ੍ਹ ਰਿਹਾ ਜਾਂ ਤਾਂ ਉਹ PR ਹੈ ਤੇ ਨੈਚੁਰਲ ਹੈ ਕਿ ਉਹਦੇ ਕੋਲ ਪੈਸਾ ਹੈ ਤੇ ਫਿਰ ਤਾਂ ਥੋੜ੍ਹਾ ਵੀ ਪੈਸਾ ਹੋਏ ਅਕਾਊਂਟ ਦੇ ਵਿੱਚ ਤੇ ਚੱਲ ਜਾਏਗਾ।
ਹੂੰ ਹੂੰ
ਕਈ ਵਾਰੀ ਤਾਂ ਬਿਲਕੁਲ ਸਮਝੋ ਨਹੀਂ ਹੈ ਤਾਂ ਵੀ ਅੰਬੈਸੀ ਦੇ ਦਿੰਦੇ, ਕਿਉਂਕਿ ਬੱਚਾ ਵੈਲ ਸੈਟਲਡ ਹੈ।
ਹੂੰ ਹੂੰ
ਪਰ ਜਦ ਬੱਚਾ ਪੜ੍ਹ ਰਿਹਾ ਤੇ ਕੁਛ ਪੈਸਾ ਇਹਨਾਂ ਨੂੰ, ਸਮਝੋ 15 ਦਿਨ ਵਾਸਤੇ ਜਾ ਰਿਹਾ ਜਾਂ ਇੱਕ ਮਹੀਨੇ ਵਾਸਤੇ ਜਾ ਰਿਹਾ, ਤੇ ਉਹਨਾਂ ਥੋੜ੍ਹਾ ਬਹੁਤ ਦਿਖਾਉਣਾ ਹੀ ਪਏਗਾ ਨਾ। ਥੋੜ੍ਹਾ ਜਿਹਾ ਖਰਚਾ, ਸਮਝੋ 1000 ਕੁ ਡਾਲਰ ਖਰਚਾ ਦਿਖਾਤਾ, $2000 ਦੀ ਟਿਕਟਾਂ ਤੇ 3-4 ਲੱਖ ਰੁਪਏ ਤੇ ਅਕਾਊਂਟ 'ਚ।
ਜੀ। ਅੱਛਾ, ਬਹੁਤ ਸਾਰੇ ਬੱਚੇ, ਐਪਲੀਕੈਂਟ ਕਹਿ ਲਈਏ, ਬੱਚੇ ਨਾ ਕਹੀਏ, ਜ਼ਿਆਦਾਤਰ US, Europe ਔਰ Canada ਵੱਲ ਅਟਰੈਕਟ ਹੁੰਦੇ ਨੇ ਟੂਰਿਸਟ ਵੀਜ਼ੇ ਨੂੰ। ਜਦੋਂ ਕਿ Australia ਤੁਸੀਂ ਵੀ ਦੇਖ ਕੇ ਆਓ, ਮੇਰਾ ਵੀ ਦੋ ਵਾਰ ਚੱਕਰ ਲੱਗਿਆ, ਬਹੁਤ ਖੂਬਸੂਰਤ ਹੈਗਾ, ਮਤਲਬ ਵਾ ਕਮਾਲ ਦੇਸ਼ ਹੈਗਾ, ਸਾਡੇ ਵਰਗਾ ਮੌਸਮ ਹੈ ਕਿਉਂਕਿ ਬਰਫ਼ ਨਹੀਂ ਪੈਂਦੀ ਕਿਤੇ ਕਿਤੇ ਸਾਡੇ ਵਾਂਗੂ ਵੀ ਹਿਲੀ ਏਰੀਆ ਦੇ ਵਿੱਚ ਪੈ ਜਾਂਦੀ ਹੈ।
ਹੂੰ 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 ਮਤਲਬ ਬਹੁਤ ਅੱਛਾ ਹੈ।
ਬਹੁਤ ਅੱਛਾ ਹੈਗਾ। ਇੱਕ ਆਮ ਐਪਲੀਕੈਂਟ ਲਈ ਕਿਵੇਂ ਪੋਸੀਬਲ ਹੈ ਕਿ ਉਹ Australia ਘੁੰਮ ਸਕਦਾ ਹੈਗਾ, ਟੂਰਿਸਟ ਵੀਜ਼ਾ ਕਿਵੇਂ ਲੈ ਸਕਦਾ ਉਹ?
ਦੇਖੋ, ਕੋਈ ਵੀ ਆਮ ਜਿਹੜਾ ਐਪਲੀਕੈਂਟ ਹੈ ਨਾ, ਗੋਲਡ ਕੋਸਟ ਹੈ, ਸਾਰਿਆਂ ਨੂੰ ਪਤਾ ਹੈ, ਬਹੁਤ ਅੱਛੀ ਜਗ੍ਹਾ ਘੁੰਮਣ ਵਾਲੀ, ਠੀਕ ਹੈ। ਉਹ ਸਾਰੀ ਦੁਨੀਆ ਜਾਂਦੀ ਉੱਥੇ, ਸਿਡਨੀ ਹਾਰਬਰ ਦੇਖਣ ਜਾਂਦੇ ਆ ਉਹ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ। ਜੇ ਜਿਨ੍ਹਾਂ ਦਾ ਕੋਈ ਨਹੀਂ ਰਹਿੰਦਾ, ਉਹ ਜਾਣਾ ਚਾਹੁੰਦੇ ਆ, ਅਤੇ ਉਹਦੇ ਵਾਸਤੇ ਤਾਂ ਉਹਨਾਂ ਦੀ ਫਾਈਨੈਂਸ਼ੀਅਲ ਕੈਪੈਸਿਟੀ ਠੀਕ ਹੋਣੀ ਚਾਹੀਦੀ ਹੈ। ਮੰਨ ਲਓ ਇੱਕ ਬਿਜ਼ਨਸਮੈਨ ਹੈ, 25, ਅੱਜ ਕੱਲ੍ਹ ਦੇ ਬੱਚੇ ਜਿਹੜਾ 25-26 ਸਾਲ ਦੀ ਏਜ 'ਚ ਅੱਛਾ ਬਿਜ਼ਨਸ ਕਰ ਲੈਂਦੇ ਆ, 28 ਸਾਲ ਦੀ ਏਜ 'ਚ, ਉਹਨਾਂ ਦਾ ਜੋ ਬਿਜ਼ਨਸ ਪ੍ਰੋਫਾਈਲ ਹੈ, ਉਹਨਾਂ ਦੇ ਬਿਜ਼ਨਸ ਵੀਜ਼ੇ, ਟੂਰਿਸਟ ਵੀਜ਼ੇ 'ਚ ਕੋਈ ਪ੍ਰੋਬਲਮ ਨਹੀਂ ਹੈ ਜੋ ਘੁੰਮਣ ਜਾ ਰਹੇ ਆ।
ਹੂੰ ਹੂੰ
ਜੋ ਹੈ ਨਾ 18 ਸਾਲ ਦਾ ਬੱਚਾ ਹੈ, ਉਹ ਕਹਿੰਦਾ ਮੈਂ ਜਾਣਾ ਟੂਰਿਸਟ ਵੀਜ਼ੇ, ਉਹਦਾ ਕੋਈ ਬ੍ਰਦਰ ਰਹਿੰਦਾ, ਸਿਸਟਰ ਰਹਿੰਦੀ ਹੈ ਜਾਂ ਕੋਈ ਅੰਕਲ ਆਂਟ ਹੈ, ਫਿਰ ਪੋਸੀਬਿਲਿਟੀ ਹੈ, ਪੇਰੈਂਟਸ ਨਾਲ ਜਾ ਰਿਹਾ ਘੁੰਮਣ, ਫਿਰ ਉਹਦੇ ਕੋਲ।
ਅਦਰਵਾਇਜ਼ ਨਹੀਂ।
ਇਕੱਲਾ ਬੱਚਾ 18 ਸਾਲ ਦਾ ਜਾ ਰਿਹਾ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਘੁੰਮਣ ਜਾ ਰਿਹਾ ਕੋਈ, until or unless strong reason ਹੋਏ। ਹੁਣ ਮੇਰਾ ਬੇਟਾ ਹੈ, ਉਹ ਤਾਂ ਮੇਰੇ ਖਿਆਲ 12 ਸਾਲ ਦਾ ਸੀ ਜਦ ਤੋਂ ਜਾ ਰਿਹਾ, ਕਿਉਂਕਿ ਇੱਕ ਫੈਮਿਲੀ ਪ੍ਰੋਫਾਈਲ ਵੀ ਹੁੰਦਾ।
ਹੂੰ
ਇੱਦਾਂ ਦੇ ਫੈਮਿਲੀ ਪ੍ਰੋਫਾਈਲ ਹੈ, ਉਹਨਾਂ ਦੀ ਕੋਈ ਪ੍ਰੋਬਲਮ ਨਹੀਂ।
ਹੂੰ ਹੂੰ
ਬੜਾ ਬੇਟਾ Australia ਵਿੱਚ ਰਹਿ ਰਿਹਾ, ਬ੍ਰਦਰ ਕੋਲ ਜਾ ਰਿਹਾ, ਕੋਈ ਪ੍ਰੋਬਲਮ ਨਹੀਂ ਹੈ, ਹਰ ਸਾਲ ਹੀ ਵੀਜ਼ਾ ਲੈ ਕੇ ਜਾਂਦਾ।
ਜੀ। ਅੱਛਾ, ਤੁਸੀਂ ਹੁਣ ਜਿਵੇਂ ਲਾ ਕੇ ਆਏ ਇੱਕ ਹਫ਼ਤਾ, ਬੱਚੇ ਤੁਹਾਨੂੰ ਵੱਖ-ਵੱਖ ਮਿਲੇ ਹੋਣੇ। ਜਿਹੜੇ ਬੱਚੇ ਐਲੀਕੋਸ 10, 15, 20 20 ਹਫ਼ਤਿਆਂ ਦੇ ਲੈ ਕੇ ਜਾਂਦੇ ਨੇ, ਕਾਮਯਾਬ ਨੇ, ਖੁਸ਼ ਨੇ, ਕਰ ਲੈਂਦੇ ਨੇ ਐਲੀ?
ਰਣਵੀਰ ਜੀ, ਜਿਹੜੇ ਐਲੀਕੋਸ ਲੈ ਕੇ ਜਾਂਦੇ ਆ, ਇਹਦਾ ਇੱਕ ਕਈ ਯੂਨੀਵਰਸਿਟੀਆਂ ਨੇ ਜਿਹੜਾ ਐਲੀਕੋਸ ਹਟਾ ਦਿੱਤਾ।
ਅੱਛਾ ਜੀ।
ਉਹਦਾ ਰੀਜ਼ਨ ਇਹ ਰਿਹਾ ਕਿ ਐਲੀਕੋਸ ਦੇ ਟਾਈਮ ਬੱਚੇ ਨਾ ਕੰਮ ਦੀ ਤਰਫ ਧਿਆਨ ਦਿੰਦੇ, ਉਹ ਜਿਹੜੇ ਬੱਚੇ ਉੱਥੇ ਪੜ੍ਹਨ ਆਉਂਦੇ ਨਾ ਐਲੀਕੋਸ ਦੇ ਵਿੱਚ, ਉਹ ਬੱਚੇ ਨਹੀਂ ਠੀਕ ਹੁੰਦੇ। ਉਹ ਛੋਟੇ ਛੋਟੇ ਇੰਸਟੀਚਿਊਟ ਵਾਲੇ ਜਿੱਦਾਂ ਭਰਤੀ ਹੋ ਗਏ ਏਜੰਟ, ਉਹ ਵਾਲਾ ਕੰਮ ਹੁੰਦਾ।
ਹੂੰ
ਉਸ ਦੇ ਵਿੱਚ ਸਾਡੇ ਕਈ ਬੱਚਿਆਂ ਦਾ ਕੈਰੀਅਰ ਖਰਾਬ ਹੋ ਗਿਆ।
ਹੂੰ
ਤਾਂ ਯੂਨੀਵਰਸਿਟੀਆਂ ਵੀ ਅਵੋਇਡ ਕਰ ਰਹੀਆਂ ਕਿ ਐਲੀਕੋਸ 'ਚ ਬੱਚਾ ਆਏ। ਉਸਦੇ ਇੱਕ ਇਹੀ ਸਲਾਹ ਹੁੰਦੀ ਹੈ, ਜਾਂ ਤਾਂ ਬੱਚਾ ਡਾਇਰੈਕਟ ਜਿਹੜੀ ਐਂਟਰੀ ਬਣ ਰਹੀ ਹੈ, ਜਿਹੜਾ ਸਮਝੋ 6.5 ਬੈਂਡ ਦੀ ਰਿਕੁਆਇਰਮੈਂਟ ਹੈ ਔਰ 6 ਬੈਂਡ ਆ ਬੱਚੇ ਦੇ, ਤੇ 6 ਬੈਂਡ ਤੋਂ ਕੋਈ ਯੂਨੀਵਰਸਿਟੀ ਲੈ ਰਹੀ ਹੈ ਤੇ ਪ੍ਰੈਫਰੇਬਲ ਹੁੰਦਾ ਕਿ ਉਹਦੇ ਵਿੱਚ ਚਲਾ ਜਾਏ।
ਹੂੰ ਹੂੰ
ਜਾਂ ਕਈ ਯੂਨੀਵਰਸਿਟੀਆਂ ਨੇ ਹੁਣ ਕੱਢਤਾ ਕਿ ਐਲੀਕੋਸ ਦੇ ਕੋਈ ਚਾਰਜਿਸ ਨਹੀਂ ਲੈ ਰਹੇ ਆ ਜਾਂ ਐਲੀਕੋਸ ਦੇ ਹੀ ਨਹੀਂ ਰਹੇ, ਉਹ ਪ੍ਰੈਫਰੇਬਲ ਆ।
ਜੀ।
ਮੰਨ ਲਓ ਫਿਰ ਵੀ ਲੱਗ ਰਿਹਾ ਤਾਂ 10 ਵੀਕਸ ਤੋਂ ਜ਼ਿਆਦਾ ਐਲੀਕੋਸ ਕੋਈ ਵੀ ਯੂਨੀਵਰਸਿਟੀ ਇਸ ਟਾਈਮ ਨਹੀਂ ਦੇ ਰਹੀ ਹੈ।
ਹੂੰ
ਤੇ ਐਲੀਕੋਸ ਦਾ ਇਹ ਹੈ ਕਿ ਬੱਚਾ ਉਹਨੂੰ ਪਤਾ ਕਿ ਮੇਰੀ ਡਾਇਰੈਕਟ ਐਂਟਰੀ, ਮੇਰੀ ਕੋਰਸ ਰਿਕੁਆਇਰਮੈਂਟ ਨਹੀਂ ਪੂਰੀ ਹੋ ਰਹੀ ਹੈ। ਮੰਨ ਲਓ ਇੱਕ ਇੰਜੀਨੀਅਰਿੰਗ ਦਾ ਬੱਚਾ ਜਾਂ ਤੁਹਾਡਾ ਨਰਸਿੰਗ ਦੀ ਸਟੂਡੈਂਟ ਹੈ, ਤੇ ਉਹਨਾਂ ਦਾ ਤੇ ਜਿਹੜਾ ਇੰਗਲਿਸ਼ ਲੈਵਲ ਬਹੁਤ ਅੱਛੇ ਚਾਹੀਦੇ ਆ, ਕਿਉਂਕਿ ਉਹਨਾਂ ਨੇ ਹੁਣ ਵੈਸਟਰਨ Australia ਵਿੱਚ EMPLOYER ਬਹੁਤ ਚੂਜ਼ੀ ਹੈ।
ਜੀ।
ਉਹਨਾਂ ਦਾ ਕੀ ਆਉਂਦਾ ਕਿ ਕਿਉਂ ਉਹਨਾਂ ਨੇ 7 ਬੈਂਡ ਈਚ ਕੀਤੇ ਆ ਸੈਟਲਮੈਂਟ ਦਾ ਟਾਈਮ, ਕਿਉਂਕਿ ਉਹਨਾਂ ਦਾ ਕੀ ਹੈ ਕਿ ਜਿਹੜਾ EMPLOYER ਉਹਨੂੰ ਬਹੁਤ ਅੱਛੀ ਇੰਗਲਿਸ਼ ਚਾਹੀਦੀ ਹੈ। ਗੌਰਮੈਂਟ ਦਾ ਕੋਈ ਟੈਨਸ਼ਨ ਨਹੀਂ ਹੈ, EMPLOYER choosy ਹੁੰਦੇ। ਇਸ ਕਰਕੇ ਬੱਚੇ ਦਾ ਇਹ ਹੈ, ਕਈ ਵਾਰੀ ਬੱਚਾ ਕਹਿੰਦਾ ਮੇਰੇ ਘਰੋਂ ਨਾ ਮੈਨੂੰ ਲਾਸਟ ਟਾਈਮ ਮਿਲਿਆ ਮੈਡਮ ਆਇਲਟਸ ਕਰਨ ਦਾ, 15 ਦਿਨ 'ਚ ਮੈਂ ਐਗਜ਼ਾਮ ਦੇ ਦੇਣਾ। ਸਾਡੀ ਆਇਲਟਸ ਦੇ ਟੀਚਰ ਕਹੇ ਕਿ ਬੱਚੇ 15 ਦਿਨ ਹੋਰ ਲਗਾ ਲੈ, ਤੈਨੂੰ ਮੈਂ ਗਰੰਟੀ ਦਿੰਦੀ ਹਾਂ ਤੇਰੇ 6.5 ਆ ਜਾਣਗੇ। ਉਹ ਕਾਹਲੀ ਵਿੱਚ ਵੀ ਕਈ ਵਾਰੀ ਬੱਚੇ 15 ਦਿਨ ਵੇਟ ਨਹੀਂ ਕਰਨ ਕਰਕੇ ਵੀ ਆਪਣੇ ਖਰਾਬ ਕਰ ਲੈਂਦੇ ਆ।
ਹੂੰ
ਔਰ ਤੁਸੀਂ ਉਹ ਦੇਖੋ 15 ਦਿਨ ਦੇ ਵਿੱਚ ਜਿਹੜਾ ਖਰਾਬ ਕੀਤਾ, ਉਹਦੇ ਵਾਸਤੇ ਉਹਨੂੰ 10 ਹਫ਼ਤੇ ਦੀ ਐਲੀਕੋਸ ਲੱਗੇਗੀ, ਜਿਹਦੇ ਵਾਸਤੇ 1.5-2 ਲੱਖ ਰੁਪਇਆ ਵੀ ਐਕਸਟਰਾ ਜਾਣਾ।
ਜੀ। ਸਪਾਊਸ ਠੀਕ ਨੇ ਜਿਹੜੇ ਸਪਾਊਸ ਕੇਸ ਮਿਲੇ ਤੁਹਾਨੂੰ, ਜਿਹੜੇ ਮਤਲਬ ਇੱਕ ਪੜ੍ਹ ਰਿਹਾ ਤੇ ਦੂਜਾ ਕੰਮ ਕਰ ਰਿਹਾ?
ਦੇਖੋ ਉਹਨਾਂ ਦਾ ਇਹ ਹੈ ਨਾ ਕਿ ਰਣਬੀਰ ਜੀ, ਜਿਹੜਾ ਸਪਾਊਸ ਕੇਸ 'ਤੇ ਜਾ ਰਿਹਾ, ਨੈਚੁਰਲ ਆ, ਉਹਨਾਂ ਨੂੰ ਬੈਨੀਫਿਟ ਬਹੁਤ ਹੈ। ਇੱਕ ਐਪਲੀਕੈਂਟ ਹੈ, ਇੱਕ ਸਪਾਊਸ ਹੈ, ਸਪਾਊਸ ਤਾਂ ਫੁੱਲ ਟਾਈਮ ਕੰਮ ਕਰ ਰਿਹਾ, ਫੈਮਿਲੀ ਨੂੰ ਸਪੋਰਟ ਬਹੁਤ ਜ਼ਿਆਦਾ ਹੈ।
ਹੂੰ
ਨੈਚੁਰਲ ਆ, ਉਹਨਾਂ ਦੀ ਫੈਮਿਲੀ ਦੀ ਸੈਟਲਮੈਂਟ ਹੋ ਰਹੀ ਹੈ, ਫੈਮਿਲੀ ਨੂੰ ਸਪੋਰਟ ਹੈ। ਉਹ ਤਾਂ ਚਾਹੁੰਦੇ ਹੀ ਹੈ ਕਿ ਜਿਹੜਾ ਇੱਥੋਂ ਬੱਚਾ ਜਾ ਰਿਹਾ ਉਹ ਚਾਹੁੰਦਾ ਸਪਾਊਸ ਵੀਜ਼ਾ 'ਤੇ।
ਹੂੰ
ਔਰ Australia ਜਿੰਨੀ ਲੀਨੀਐਂਟ ਕੰਟਰੀ ਵੀ ਕੋਈ ਨਹੀਂ ਹੈ ਜਿਹੜਾ ਸਪਾਊਸ ਵੀਜ਼ਾ ਦੇ ਰਹੀ ਹੈ। ਇੱਕ ਡੈਨਮਾਰਕ ਦਿੰਦਾ ਸਪਾਊਸ ਵੀਜ਼ਾ ਬੜੇ ਪਿਆਰ ਨਾਲ, ਇੱਕ Australia ਦਿੰਦਾ।
ਹੂੰ ਹੂੰ
ਨਿਊਜ਼ੀਲੈਂਡ ਦਾ ਤਾਂ ਇਹ ਹੈ ਕਿ ਪਹਿਲੇ ਬੱਚਾ ਆਪ ਜਾਏਗਾ, ਫਿਰ ਜਾ ਕੇ ਸਪਾਊਸ ਨੂੰ ਬੁਲਾਉਂਦਾ ਹੈ। ਉਹਨਾਂ ਦਾ ਵੀ ਲੈਵਲ 8 9 ਦੇ ਵਿੱਚ ਜੇ ਬੱਚਾ ਜਾ ਰਿਹਾ, ਫਿਰ ਜਾ ਕੇ ਨਿਊਜ਼ੀਲੈਂਡ ਦੇ ਵਿੱਚ ਸਪਾਊਸ ਦਾ।
ਹੂੰ ਹੂੰ
ਅਤੇ Australia ਦਾ ਵੀ ਇਹ ਹੈ ਕਿ ਗ੍ਰੈਜੂਏਸ਼ਨ ਦੇ ਬਾਅਦ ਹੀ ਹੁਣ ਉਹੀ ਸਿਸਟਮ ਹੈ, ਲੈਵਲ 8 ਤੁਹਾਡਾ ਗ੍ਰੈਜੂਏਸ਼ਨ ਦੇ ਬਾਅਦ ਦਾ ਹੋ ਗਿਆ, ਲੈਵਲ 8 9 ਉਹੀ ਉਹਨਾਂ ਦਾ।
ਜਿਸ ਤਰ੍ਹਾਂ ਤੁਸੀਂ ਹੁਣ ਜਾ ਕੇ ਆਏ ਹੋ, ਵੱਖ-ਵੱਖ ਏਰੀਏ ਨੇ, ਖਾਸ ਤੌਰ ਸਾਡੀ ਉਹੀ ਭੀੜ ਜਿਹੜੀ ਹੈਗੀ ਹੈ ਸਿਡਨੀ ਮੈਲਬੌਰਨ ਰੁੱਖ ਕਰਦੀ ਹੈ, ਜਦੋਂ ਕਿ ਐਡਲੇਡ ਵੀ ਹੈ, ਪਰਥ ਵੀ ਹੈ, ਬ੍ਰਿਸਬਨ ਵੀ ਹੈ, ਕੈਨਬਰਾ ਹੈ ਮੇਰੇ ਖਿਆਲ। ਸੋ ਬੱਚੇ ਰੀਜਨਲ ਏਰੀਏ ਵਾਲੇ ਸੈਟੀਸਫਾਈਡ?
ਰਣਵੀਰ ਜੀ, ਮੈਂ ਆਉਣ ਤੋਂ ਪਹਿਲਾਂ ਇੱਕ ਸਟੱਡੀ ਪੜ੍ਹ ਰਹੀ ਸੀਗੀ। ਇਸ ਟਾਈਮ 20% ਬੱਚੇ ਇਨਕਰੀਜ਼ ਹੋਏ ਆ, ਚਾਹੇ ਉਹ ਕੈਨਬਰਾ ਦੇ ਵਿੱਚ ਹੈ, ਚਾਹੇ ਬ੍ਰਿਸਬੇਨ ਦੇ ਵਿੱਚ ਹੈ, ਹਰ ਜਗ੍ਹਾ। ਕਿਉਂਕਿ Canada ਦੇ ਵਿੱਚ ਆਪਣੇ ਇੱਥੇ ਭੇਡ ਚਾਲ ਹੈ ਕਿ ਇੱਕ ਬੱਚਾ ਗਿਆ ਤੇ ਉਹਦੇ 10 ਫਰੈਂਡ ਜਿਹੜੇ ਇੱਧਰ ਫਾਈਲ ਲਗਾਉਣਗੇ, ਉਹਨਾਂ ਨੂੰ ਪਤਾ ਇੱਧਰ ਆਫਰ ਲੈਟਰ ਹੀ ਨਹੀਂ ਮਿਲ ਰਹੀ ਹੈ। ਇੱਧਰ ਜਿਹੜਾ ਇਸ ਟਾਈਮ ਆਫਰ ਲੈਟਰ ਦਾ ਸਭ ਤੋਂ ਜ਼ਿਆਦਾ, ਹੁਣ ਜਿਹੜਾ ਜਨਵਰੀ ਦਾ ਤੇ ਖਤਮ ਹੋ ਗਿਆ, ਹੁਣ ਤੁਹਾਡਾ ਮਈ ਦਾ ਇਨਟੇਕ ਬਹੁਤ ਛੋਟਾ ਇਨਟੇਕ ਆ, ਉਹਦੇ ਵਿੱਚ ਵੀ ਹੁਣ ਬੱਚਿਆਂ ਦੀ ਜਿਹੜੀ ਸਤੰਬਰ 2019 ਦੀ ਉਹ ਵੀ ਸੀਟਾਂ ਰੋਜ਼ ਖਤਮ ਹੋ ਰਹੀਆਂ। ਜਿਹੜੀ ਕੰਟਰੀ ਤੁਹਾਨੂੰ ਕੰਪੈਰੀਟਿਵਲੀ ਵਧੀਆ ਸੈਲਰੀ ਦੇ ਰਹੀ ਹੈ, ਵਧੀਆ ਉਹ ਦੇ ਰਿਹਾ, ਨੈਚੁਰਲ ਬੱਚਿਆਂ ਨੂੰ ਸਮਝ ਆਉਣ ਲੱਗਿਆ। ਹੁਣ ਹਰ ਜਗ੍ਹਾ 20% ਇਨਕਰੀਜ਼ ਹੋਈ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ 2019 ਦੇ ਵਿੱਚ ਇਹ ਪ੍ਰੈਡਿਕਸ਼ਨ ਹੈ ਕਿ ਇਸ ਤੋਂ ਕਾਫੀ ਜ਼ਿਆਦਾ ਹੋਏਗਾ। ਔਰ ਬੱਚਿਆਂ ਨੂੰ ਵੀ ਇਹ ਸਮਝ ਆ ਗਈ ਹੈ, ਸਿਡਨੀ, ਮੈਲਬਰਨ, ਮਤਲਬ ਕੋਈ ਵੀ ਸ਼ਹਿਰ ਦੇ ਵਿੱਚ ਰਸ਼ ਜ਼ਿਆਦਾ ਹੁੰਦਾ ਹੈ। ਤੇ ਜੇ ਬੱਚਾ ਉਸ ਸਾਈਡ ਦੇ ਵਿੱਚ ਕਿਸੇ ਵੀ ਏਰੀਆ 'ਚ ਜਾਂਦਾ, ਚਾਹੇ ਕੁਈਨਜ਼ਲੈਂਡ 'ਚ ਜਾਂਦਾ, ਚਾਹੇ ਵੈਸਟਰਨ Australia ਵਿੱਚ ਜਾਂਦਾ, ਚਾਹੇ ਸਾਊਥ Australia ਵਿੱਚ ਜਾਂਦਾ, ਇੱਕ ਤਾਂ ਉਹਨੂੰ ਉਹਦੀ ਸੈਟਲਮੈਂਟ ਈਜ਼ੀ ਹੈ, ਸੈਕਿੰਡ ਉਹਨੂੰ ਇਹ ਭੀੜ ਭਾੜ ਜਿਹੜੀ ਅਕਮੋਡੇਸ਼ਨ ਚਾਰਜਿਸ ਇੰਨੇ ਹੁੰਦੇ ਆ, ਉਹ ਸਾਰੀਆਂ ਚੀਜ਼ਾਂ ਤੋਂ ਬੱਚਾ ਬਚ ਜਾਂਦਾ ਹੈ। ਮੇਨ ਸਭ ਤੋਂ ਜ਼ਿਆਦਾ ਉਹਨਾਂ ਨੂੰ ਪ੍ਰੋਬਲਮ ਕੀ ਆਉਂਦੀ ਹੈ ਕਿ ਉਹਨਾਂ ਨੂੰ ਅਕਮੋਡੇਸ਼ਨ ਚਾਰਜਿਸ ਬਹੁਤ ਜ਼ਿਆਦਾ ਦੇਣੇ ਪੈਂਦੇ ਆ, ਕੰਮ ਮਿਲਣ 'ਚ ਵੀ ਥੋੜ੍ਹਾ ਟਾਈਮ ਲੱਗ ਜਾਂਦਾ ਹੈ। ਤੇ ਇਹ ਚੀਜ਼ਾਂ ਤੋਂ ਬੱਚਾ ਉੱਥੇ, ਕਿਉਂਕਿ ਅਕਮੋਡੇਸ਼ਨ ਚੀਪ ਮਿਲੇਗੀ, ਰਹਿਣ ਦੀ ਕੋਈ ਟੈਨਸ਼ਨ ਨਹੀਂ ਹੈ, ਸੋਸ਼ਲਾਈਜ਼ਿੰਗ ਉਹਦੀ ਈਜ਼ੀ ਹੋਏਗੀ। ਜੇ ਸੋਸ਼ਲਾਈਜ਼ਿੰਗ ਈਜ਼ੀ ਹੋਏਗੀ ਤਾਂ ਨੈਚੁਰਲ ਕੰਮ ਵੀ ਉਹਨੂੰ ਈਜ਼ੀ ਮਿਲੇਗਾ, ਕਿਉਂਕਿ ਉੱਥੇ ਤਾਂ ਰੈਫਰੈਂਸ ਚਾਹੀਦੇ ਆ ਤੁਹਾਨੂੰ।
ਜੀ, ਹੁਣ ਕਿਸ ਕਿਸ ਇਨਟੇਕ, ਦਸੰਬਰ ਆ ਗਿਆ ਜੀ, ਨਵੰਬਰ ਚਲਾ ਗਿਆ ਮੇਰੇ ਖਿਆਲ 'ਚ, ਪਤਾ ਨਹੀਂ ਲਾਸਟ ਤਰੀਕ ਹੈ।
ਦੇਖੋ ਰਣਵੀਰ ਜੀ, ਹਜੇ ਵੀ ਕਿਉਂਕਿ ਜਨਵਰੀ ਨਹੀਂ Australia ਦਾ ਫੈਬ ਇਨਟੇਕ ਹੁੰਦਾ, ਹਜੇ ਵੀ ਬੱਚੇ ਲਾਸਟ ਮੂਮੈਂਟ ਹੈ ਅਪਲਾਈ ਕਰਨ ਦਾ। ਜਿਹੜੇ ਬੱਚੇ ਅੱਜ ਮੇਰਾ ਪ੍ਰੋਗਰਾਮ ਦੇਖ ਰਹੇ ਆ, ਉਹ ਹਜੇ ਵੀ ਅਪਲਾਈ ਕਰ ਸਕਦੇ। ਕੁਝ ਕਾਲਜਿਸ ਮਾਰਚ ਵਿੱਚ ਦਿੰਦੇ ਆ ਤੇ ਆਪਾਂ ਨੂੰ ਇਹ ਬੈਨੀਫਿਟ ਮਿਲ ਜਾਂਦਾ ਕਿ ਜਿਹੜੇ ਮਾਰਚ ਸਟਾਰਟਿੰਗ 'ਚ ਦੇ ਰਹੇ ਆ ਜਾਂ ਇਹਨਾਂ ਦਾ ਫੈਬ ਲਾਸਟ ਦੇ ਵਿੱਚ ਹੈ, ਤੇ ਹਜੇ ਵੀ ਆਪਣੇ ਕੋਲ ਲਾਸਟ ਟਾਈਮ ਹੈ ਅਪਲਾਈ ਕਰਨ ਦਾ। ਇਹਦੇ ਬਾਅਦ ਜੁਲਾਈ ਹੈ।
ਇਸ ਤੋਂ ਬਾਅਦ ਜੁਲਾਈ।
ਜਿਹੜੇ ਬੱਚੇ ਹਜੇ ਆਇਲਟਸ ਕਰ ਰਹੇ ਆ ਜਾਂ ਇੰਪਰੂਵ ਕਰ ਰਹੇ ਆ, ਉਹਨਾਂ ਦੇ ਵਾਸਤੇ ਜੁਲਾਈ ਹੈ। ਇਹਨਾਂ ਦੇ ਮੇਜਰ ਇਹੀ ਇਨਟੇਕ ਹੈ। ਨਵੰਬਰ ਇਨਟੇਕ ਇਹਨਾਂ ਦਾ ਬਹੁਤ ਸਮਾਲ ਇਨਟੇਕ ਹੁੰਦਾ।
ਕੀ ਸਟੇਜਸ ਕੀ ਹੈ? ਐਡਮਿਸ਼ਨ ਲੈ ਲਈ, COE ਆ ਗਈ, ਫੀਸ ਭਰਤੀ, ਵੀਜ਼ਾ ਆ ਜਾਣਾ, ਇਹੀ ਪ੍ਰੋਸੈਸ ਹੈ ਵਿੱਚ ਕੁਝ ਹੋਰ ਵੀ ਸਟੂਡੈਂਟਸ ਲਈ ਸਟੇਜ ਆਉਂਦੀ ਹੈ?
ਮੇਨਲੀ ਜਦ ਬੱਚੇ ਦੀ ਆਫਰ ਲੈਟਰ ਆ ਗਈ, ਕਈ ਯੂਨੀਵਰਸਿਟੀਜ਼ ਜੀਟੀ ਲੈਂਦੇ, ਮੈਕਸੀਮਮ ਜੀਟੀ ਫਾਰਮ ਤੇ ਸਾਰਿਆਂ ਦਾ ਹੀ ਜਾਂਦਾ। ਜੀਟੀ ਦੇ ਵਿੱਚ ਇਹੀ ਹੈ ਕਿ ਬੱਚੇ ਦਾ ਕੋਈ ਗੈਪ ਤੇ ਨਹੀਂ ਹੈ, ਬੱਚੇ ਦੇ ਕੋਈ ਮਤਲਬ ਹਿਸਟਰੀ ਤੇ ਕੋਈ ਨਹੀਂ ਹੈ, ਕਈ ਚੀਜ਼ਾਂ ਹੁੰਦੀਆਂ ਉਹਦੇ ਵਿੱਚ, 8-10 ਚੀਜ਼ਾਂ ਪੁੱਛੀ ਜਾਂਦੀਆਂ ਔਰ ਮੈਕਸੀਮਮ ਹਰ ਬੱਚੇ ਦਾ ਜੀਟੀ ਕਲੀਅਰ ਹੋ ਜਾਂਦਾ ਹੈ। ਫਾਈਨੈਂਸ਼ੀਅਲ ਦੇ ਜੀਟੀ ਕਈ ਬੱਚਿਆਂ ਦਾ ਅਟਕਦਾ। ਤੇ ਮੈਂ ਕਿਹਾ ਜਿੱਦਾਂ ਹੁਣ ਕਈ ਯੂਨੀਵਰਸਿਟੀਆਂ, ਯੂਨੀਵਰਸਿਟੀ ਟੂ ਯੂਨੀਵਰਸਿਟੀ ਡਿਪੈਂਡ ਕਰਦਾ, ਇਹ ਇੱਕ ਯੂਨੀਵਰਸਿਟੀ ਦੇ ਉੱਪਰ ਨਹੀਂ ਹੈ ਕਈ। ਇਸ ਕਰਕੇ ਅਸੀਂ ਇੱਕ ਬੱਚੇ ਦੀ ਜਿਹੜੀ ਹੈ ਨਾ ਉਹ ਐਪਲੀਕੇਸ਼ਨ ਤਿੰਨ ਜਗ੍ਹਾ ਲਾਉਂਦੇ ਹਾਂ, ਜਿਸ ਤੋਂ ਕੋਈ ਪ੍ਰੋਬਲਮ ਨਾ ਆਏ। ਲੇਟ ਹੋ ਸਕਦਾ, ਕੋਈ 15 ਦਿਨ ਲੈਂਦਾ, ਕੋਈ 20 ਦਿਨ ਲੈਂਦਾ, ਕੋਈ ਇੱਕ ਹਫ਼ਤੇ 'ਚ ਵੀ ਆਫਰ ਲੈਟਰ ਦੇ ਰਿਹਾ।
ਜੀ।
ਤੇ ਕੁਇਕ ਐਜ਼ ਅ ਕੰਸਲਟੈਂਟ ਸਾਡਾ ਕੀ ਹੈ, ਸਮਝੋ ਮੇਰੇ ਕੋਲ ਇੱਕ ਬੱਚਾ ਆਇਆ, ਬਹੁਤ ਅੱਛਾ ਬੱਚਾ, ਇੰਟੈਲੀਜੈਂਟ ਬੱਚਾ, ਮੈਂ ਉਹਨੂੰ ਅੱਛੀ ਯੂਨੀਵਰਸਿਟੀ ਦਊਂਗੀ।
ਹੂੰ ਹੂੰ ਹੂੰ
ਜੇ ਅੱਛੀ ਯੂਨੀਵਰਸਿਟੀ ਦਊਂਗੀ ਤਾਂ 15 ਤੋਂ 20 ਦਿਨ ਬੱਚੇ ਦੇ ਆਫਰ ਲੈਟਰ ਨੂੰ ਲੱਗਣਗੇ।
ਹੂੰ ਹੂੰ
ਠੀਕ ਹੈ, ਉਹ ਬੱਚਾ ਵੀ ਇੰਟੈਲੀਜੈਂਟ ਹੈ, ਮੰਨ ਲਓ ਕੋਰਸਿਸ ਤੁਸੀਂ ਸੁਣੋ, ਸਾਈਬਰ ਸਿਕਿਉਰਿਟੀ, ਆਟੋਮੇਸ਼ਨ, ਠੀਕ ਹੈ ਨਾ, ਟੈਕਨੋਲੋਜੀ ਇੰਨੀ ਹਾਈ ਹੋ ਗਈ ਹੈ। ਜਦ ਮੈਂ ਐਡਿਥ ਕੋਵਨ ਯੂਨੀਵਰਸਿਟੀ Australia ਸੀਗੀ ਇਸ ਟਾਈਮ, ਮੈਨੂੰ ਉਹਨਾਂ ਦੇ ਜਿਹੜੇ ਪ੍ਰੋਫੈਸਰ ਸੀਗੇ ਸੀਨੀਅਰ, ਉਹਨਾਂ ਨੇ ਕਿਹਾ ਕਿ ਸਮਝੋ ਬੱਚਾ ਇੱਕ ਆ ਰਿਹਾ ਮਕੈਨੀਕਲ ਇੰਜੀਨੀਅਰਿੰਗ ਦਾ, ਉਹ ਮਕੈਨੀਕਲ ਇੰਜੀਨੀਅਰਿੰਗ 'ਚ ਹੀ ਪੀਜੀ ਕਰਨ ਦੀ ਬਜਾਏ, ਮਾਸਟਰ ਕਰਨ ਦੀ ਬਜਾਏ ਆਟੋਮੇਸ਼ਨ 'ਚ ਆਏ। ਉਹ ਕਹੇ ਕਿ ਮੈਂ ਆਲਰੇਡੀ ਇਹ ਸਬਜੈਕਟ ਪੜ੍ਹੇ, ਥੋੜ੍ਹਾ ਬਹੁਤ ਐਡਵਾਂਸ ਹੀ ਹੋਣਗੇ ਨਾ, ਤਾਂ better why should I waste my 2 years, ਮੈਂ ਉਸ 2 ਸਾਲ ਨੂੰ ਅਪਗ੍ਰੇਡ ਕਰਾਂ। ਇਸ ਹਿਸਾਬ ਨਾਲ ਜਿਹੜੇ ਉਹ ਸੋਚਦੇ ਆ, ਉਹਨਾਂ ਦੀ ਟੈਕਨੋਲੋਜੀ ਇਸ ਕਰਕੇ ਜ਼ਿਆਦਾ ਜਾਂਦੀ ਹੈ ਕਿਉਂਕਿ ਉਹਨਾਂ ਦਾ ਸੋਚਣ ਦਾ ਤਰੀਕਾ ਆਪਣੇ ਤੋਂ ਬਹੁਤ ਅਲੱਗ ਹੈ। ਆਪਣਾ ਬੱਚਾ ਕਹੇਗਾ ਨਹੀਂ ਮੈਂ ਤਾਂ ਮਕੈਨੀਕਲ ਇੰਜੀਨੀਅਰਿੰਗ ਪੜ੍ਹੀ ਆ, ਹੁਣ ਮੈਂ ਮਕੈਨੀਕਲ 'ਚ ਹੀ ਜਾਊਂਗਾ।
ਹੂੰ ਹੂੰ
ਥੋੜ੍ਹਾ ਜਿਹਾ ਅਲੱਗ ਹਟਣ, ਥੋੜ੍ਹਾ ਹੋਰ ਅਪਗ੍ਰੇਡ ਕਰਨ, ਜਿਹੜਾ ਪੈਸਾ ਲਗਾਇਆ ਉਹਦੀ ਵੀ ਵੈਲਿਊ ਮਿਲੇ, ਜੋਬਸ ਵੀ ਤੁਹਾਨੂੰ ਅੱਛੀ ਮਿਲਣ, ਕਿਉਂਕਿ ਜਿਹੜੇ ਥੋੜ੍ਹੇ ਅੱਛੇ ਕੋਰਸ ਕਰਨਗੇ, ਮੰਨ ਲਓ ਇੱਕ ਸਿੰਪਲ ਕੋਰਸ ਕਰ ਰਹੇ ਹੋ ਤੁਸੀਂ IT ਦਾ, ਉਹਦੇ ਵਿੱਚ ਜੇ ਤੁਹਾਡੇ 45-50 ਹਜ਼ਾਰ ਡਾਲਰ ਸਟਾਰਟਿੰਗ ਹੈ, ਤੇ ਜੇ ਤੁਸੀਂ ਕੋਈ ਸਾਈਬਰ ਸਿਕਿਉਰਿਟੀ ਦਾ ਕਰ ਰਹੇ ਹੋ, ਆਟੋਮੇਸ਼ਨ ਦਾ ਕਰ ਰਹੇ ਹੋ, ਡਾਟਾ ਐਨਾਲਿਸਿਸ, ਇੱਦਾਂ ਦੇ ਕੋਰਸ ਕਰ ਰਹੇ ਹੋ, ਤੁਹਾਡਾ 80,000 ਡਾਲਰ ਟੂ 120,000 ਡਾਲਰ ਤੱਕ ਤੁਹਾਡੀ ਪੇ ਸਕੇਲ ਸਟਾਰਟਿੰਗ ਜਾ ਸਕਦੀ ਹੈ।
ਜੀ,
ਕੰਪੈਰੀਜ਼ਨ ਕਰੋ, ਜਦ ਉਸ ਪੇ ਸਕੇਲ 'ਤੇ ਚਲੇ ਗਏ ਤਾਂ ਤੁਹਾਨੂੰ ਸੈਟਲਮੈਂਟ ਤਾਂ ਗੌਰਮੈਂਟ ਆਪ ਦੇ ਰਹੀ ਹੈ, ਤੁਹਾਨੂੰ ਕੀ ਲੋੜ ਹੈ?
ਜੀ, thank you ma'am, studio ਦੇ ਵਿੱਚ ਆਉਣ ਲਈ ਧੰਨਵਾਦ।
Thank you, thanks a lot.
ਇਹ ਸੀਗੀ ਵੀਨਾ ਗੋਇਲ ਜੀ ਦੀ Australia ਫੇਰੀ ਦੇ ਵਿੱਚੋਂ ਮਿਲੇ ਕੁਝ ਸੱਚ, ਤੱਥ ਔਰ ਕੰਮ ਦੀਆਂ ਗੱਲਾਂ। ਜੇਕਰ ਤੁਸੀਂ ਵੀ Australia ਜਾਣਾ ਤਾਂ ਇੱਕ ਵਾਰ ਆਪਣੀ ਅਸੈਸਮੈਂਟ ਜਾਂ ਆਪਣੀ ਸਿਟਿੰਗ ਜਿਹੜੀ ਹੈਗੀ ਕਾਉਂਸਲਿੰਗ ਲਈ ਨੈਵੀਗੇਟਰਸ ਜਾਂ ਵੀਨਾ ਗੋਇਲ ਜੀ ਨਾਲ ਜ਼ਰੂਰ ਲਓ। ਅੱਜ ਦਾ ਸ਼ੋਅ ਇੱਥੇ ਖਤਮ ਕਰਿਆ। ਆਪਣੇ ਦੋਸਤ ranbir sandhu ਨਾਲ ਦੇ ਧੰਨਵਾਦ, ਸਤਿ ਸ਼੍ਰੀ ਅਕਾਲ।
ਮੈਂ ਤੁਹਾਨੂੰ ਅੰਗਰੇਜ਼ੀ ਸਿਖਾਉਣੀ ਹੈ ਤੇ ਗ੍ਰਾਮਰ ਆਪਣੇ ਆਪ ਪਿੱਛੇ ਬੜੀ ਖੂਬਸੂਰਤੀ ਨਾਲ ਉਸਰਦੀ ਜਾਣੀ ਹੈ। 8 ਸੈਂਟੈਂਸ, ਤੇ ਮੈਂ ਕੀ ਕਰਨਾ ਹੈ, ਉਹਨਾਂ ਅੱਠਾਂ ਨੂੰ ਇੱਕ ਇੱਕ ਕਰਕੇ ਲੈਣਾ ਹੈ, ਤੁਹਾਨੂੰ ਉਹਨਾਂ ਨੂੰ ਬੋਲਣਾ ਤੇ ਲਿਖਣਾ ਸਿਖਾਉਣਾ ਹੈ ਤੇ ਤੁਹਾਨੂੰ ਅੰਗਰੇਜ਼ੀ ਆ ਗਈ। ਤੇ ਜਿਹੜੇ ਸਕੂਲਾਂ 'ਚ ਕਾਲਜਾਂ 'ਚ ਜਾ ਵੀ ਚੁੱਕੇ ਹੋ, ਤੁਹਾਡੇ ਵਾਸਤੇ ਇਹ ਹੋਰ ਵੀ ਕਿੰਨਾ ਆਸਾਨ ਹੈ ਅੰਗਰੇਜ਼ੀ ਸਿੱਖਣਾ। ਮੇਰਾ ਸੁਝਾਅ ਹੈ ਕਿ ਤੁਸੀਂ ਛੋਟੀ ਛੋਟੀਆਂ ਕਹਾਣੀਆਂ ਤੋਂ ਸ਼ੁਰੂ ਕਰ ਸਕਦੇ ਹੋ। ਸਾਡੇ ਨਾਲ ਤੁਸੀਂ ਲਗਾਤਾਰ ਇਨ ਟੱਚ ਰਹਿ ਸਕਦੇ ਹੋ। ਤੁਹਾਡੇ ਸਵਾਲਾਂ ਦਾ, ਤੁਹਾਡੇ ਸ਼ੰਕੇ ਜਿਹੜੇ ਤੁਹਾਡੇ ਕੋਈ ਭੁਲੇਖੇ ਹੋਣ, ਉਹਨਾਂ ਨੂੰ ਦੂਰ ਕਰਨ ਵਾਸਤੇ ਤਿਆਰ ਬੈਠੇ ਹਾਂ ਉਦੋਂ ਤੱਕ ਜਦ ਤੱਕ ਤੁਹਾਨੂੰ ਪੂਰੀ ਅੰਗਰੇਜ਼ੀ ਨਹੀਂ ਸਿਖਾ ਦਿੰਦੇ। ਬਿਨਾਂ ਪੈਸੇ ਖਰਚੇ ਬੜੇ ਆਰਾਮ ਨਾਲ ਅੰਗਰੇਜ਼ੀ ਸਿੱਖਣ ਵਾਸਤੇ ਤਿਆਰ ਹੋ ਜਾਓ।